ਪਿਆਰ ਸਤਿਕਾਰ ਬਖਸ਼ਦੇ ਸੀ, ਹੱਲਾਸ਼ੇਰੀ ਬਹੁਤ ਦਿੱਤੀ।
ਜੀ।
ਫਿਰ ਅਮਨ ਗਿੱਲ ਭਾਜੀ ਹੁਣੀ ਸਰੀਂਪੁਰ ਪਿੰਡ ਤੋਂ ਆ, ਆਪਣੇ ਨਗਰ ਵਿੱਚ ਬਹੁਤ ਤਗੜੇ ਟੂਰਨਾਮੈਂਟ ਕਰਵਾਉਂਦੇ ਰਿਹਾ।
ਜੀ। ਜੀ।
ਤੇ ਸਾਬੀ ਕਾਲਗੜ ਭਾਜੀ ਹੁਣੀ ਸਰੀਂਪੁਰ ਇਟਲੀ ਵਾਲੇ।
ਜੀ।
ਤੇ ਹੋਰ ਵੀ ਭਾਜੀ
ਅਮਨ ਗਿੱਲ ਹੋਣੀ ਸਿੰਘ ਘਰ ਬਾਜ਼ਾਰ ਵਾਲੇ?
ਹਾਂਜੀ ਹਾਂਜੀ, ਉਹ ਭਾਜੀ ਹੁਣੀ ਆਪਣੇ ਬਹੁਤ ਜਿੱਦਾਂ ਸਪੋਰਟ ਕਰਦੇ ਆਪਣੇ ਨਾਲ।
ਜੀ, ਜੀ, ਜੀ।
ਤੇ ਹੋਰ ਵੀ ਆਪਣੇ ਜੌਨੀ ਭਾਜੀ ਹੁਣੀ ਸੋਤਾ ਸਾਹਿਬ ਦਫ਼ਤਰ ਪਿੰਡ ਵਾਲੇ।
ਜੀ।
ਤੇ ਹੋਰ ਵੀ ਆਪਣੇ ਕਾਫੀ ਭਰਾਵਾਂ ਨੇ ਬਹੁਤ ਸਪੋਰਟ ਕੀਤੀ ਉਦੋਂ ਸ਼ੁਰੂਆਤੀ ਦਿਨਾਂ 'ਚ। ਮੰਗਜੀਤ ਭਾਜੀ ਗੰਭੋਵਾਲ ਚੌਹਾਨ ਸਾਹਿਬ ਦੇ ਵੀ ਸ਼ੇਰ ਬੋਲਦਾ, ਪਰ ਮੈਂ ਸਤਪਾਲ ਸਿੰਘ ਪਾਲੇ ਘੁੱਗੇ ਭਾਜੀ ਹੁਣੀ ਬਹੁਤ ਤਗੜੇ ਲਿਖਾਰੀ ਆ, ਵਧੀਆ ਇਨਸਾਨ ਆ ਭਾਜੀ।
ਜੀ। ਜੀ।
ਤੇ ਉਹਨਾਂ ਦੇ ਸ਼ੇਰ ਮੈਨੂੰ ਬਹੁਤ ਵਧੀਆ ਲੱਗਦੇ ਬੋਲਣੇ, ਬਹੁਤ ਕਮਾਲ ਦੇ ਲਿਖਦੇ ਆ ਉਹ ਜੀ।
ਅੱਛਾ ਜੀ।
ਤੇ ਫਿਰ ਆਪਣੇ ਅਜੀਤਪਾਲ ਪਨਮਾ ਪਿੰਡ ਤੋਂ ਸਾਡਾ ਭਰਾ, ਬਹੁਤ ਵਧੀਆ ਅੱਜ ਦੇ ਸਮੇਂ ਦਾ ਲਿਖਾਰੀ ਆ।
ਜੀ।
ਫਿਰ ਤੁਹਾਡੇ ਵੀ ਭਾਈ ਇੱਕ ਦੋ ਸ਼ੇਰ ਬੋਲੀ ਦੇ ਆ ਬੱਬੂ ਭਾਜੀ। ਤੇ ਗੁਰਪ੍ਰੀਤ ਭਾਜੀ ਡੱਫਰ ਪਿੰਡ ਤੋਂ ਆ, ਉਹਨਾਂ ਦੇ ਵੀ ਸ਼ੇਰ ਬੋਲੀ ਦੇ ਆ।
ਜੀ। ਜੀ।
ਭੋਲਾ ਦਿਆਲਪੁਰੀਆ ਜੀ ਇੱਧਰ ਮਾਨਸੇ ਜ਼ਿਲ੍ਹੇ ਤੋਂ ਆ, ਵਾਰ ਉੱਥੇ ਉਹਨਾਂ ਨਾਲ ਸੰਪਰਕ ਵਿੱਚ ਹੋਇਆ, ਜਿੱਦਾਂ ਜੁੜਿਆ ਉਸ ਖੇਡ ਮੇਲੇ ਦੇ ਨਾਲ, ਗੋਲਡ kabaddi ਕੱਪ ਡੱਫਰ ਦੇ ਨਾਲ।
ਜੀ। ਜੀ। ਜੀ।
ਤੇ ਉੱਥੇ ਮੇਰਾ ਸਨਮਾਨ, ਜਦੋਂ ਮੈਨੂੰ ਤਾਂ ਇੰਨੀ ਦੁਨੀਆ ਆਉਂਦੀ ਉੱਥੇ ਤਾਂ ਇੱਕ ਟਰਾਫੀ ਮਿਲ ਜਾਵੇ ਉਹ ਵੀ ਬਹੁਤ ਵੱਡੇ ਮਾਣ ਵਾਲੀ ਗੱਲ ਆ ਭਾਜੀ।
ਜੀ ਜੀ
ਤੇ ਉਦੋਂ ਮੈਨੂੰ ਗਿਆਰਾਂ ਹਜ਼ਾਰ ਰੁਪਈਆ ਦਲਜੀਤ ਲੰਬੜ ਭਾਈ, ਅੰਤਰਰਾਸ਼ਟਰੀ kabaddi ਖਿਡਾਰੀ, ਗੋਲਡੀ ਸੋਤਾ ਜੀ ਨਿਊਜ਼ੀਲੈਂਡ ਵਾਲੇ, ਉਹਨਾਂ ਨੇ ਮੈਨੂੰ ਦਿੱਤੇ ਸੀ, ਤਾਂ ਪੂਰੇ ਇਲਾਕੇ ਦੇ ਵਿੱਚ ਐਂ ਚਰਚਾ ਹੋ ਗਈ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਆਪਾਂ ਹਰ ਵਾਰ ਦੀ ਤਰ੍ਹਾਂ ਕੋਈ ਨਾ ਕੋਈ ਨਵਾਂ ਵਿਸ਼ਾ ਆਪਣੇ ਚੈਨਲ ਦੇ ਉੱਤੇ ਲੈ ਕੇ ਆਉਂਦੇ ਹਾਂ ਤਾਂ ਜੋ ਦਰਸ਼ਕਾਂ ਦੇ ਰੂਬਰੂ ਕਰਾ ਸਕੀਏ। ਔਰ ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਹੁਤ ਹੀ ਚਰਚਿਤ ਪਿੰਡ ਮਾਨਗੜ੍ਹ ਦੇ ਵਿੱਚ, ਜਿਸ ਮਾਨਗੜ੍ਹ ਨੇ kabaddi ਖੇਤਰ ਦੇ ਵਿੱਚ ਪਹਿਲੇ ਸਮਿਆਂ ਦੇ ਵਿੱਚ ਬਹੁਤ ਜ਼ਿਆਦਾ ਨਾਮ ਕਮਾਇਆ। ਇਸੇ ਮਾਨਗੜ੍ਹ ਦੇ ਪਹਿਲੇ ਸਮਿਆਂ ਦੇ ਵਿੱਚ ਬੜੇ ਤਗੜੇ kabaddi ਦੇ ਸਟਾਰ ਸਰਦਾਰ ਸੰਤੋਖ ਸਿੰਘ ਤੋਖੀ ਮਾਨਗੜੀਆ, ਜਿਨ੍ਹਾਂ ਨੂੰ ਆਪਾਂ ਟਾਈਗਰ ਦੇ ਨਾਮ ਨਾਲ, ਜਿਨ੍ਹਾਂ ਨੂੰ kabaddi ਦੇ ਵਿੱਚ ਟਾਈਗਰ ਦਾ ਖਿਤਾਬ ਵੀ ਮਿਲਿਆ। ਉਸੇ ਪਿੰਡ ਦੀ ਇੱਕ ਬਹੁਤ ਹੀ ਮਸ਼ਹੂਰ ਸ਼ਖਸੀਅਤ ਅੱਜ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਨੇ kabaddi ਖੇਤਰ ਦੇ ਵਿੱਚ ਕਮੈਂਟਰ ਦੀ ਤੌਰ ਤੇ ਵੀ ਬਹੁਤ ਵਧੀਆ ਬੁਲਾਰੇ ਆ ਉਹ kabaddi ਦੇ ਵਿੱਚ, ਔਰ ਬਹੁਤ ਲਿਖਾਰੀਆਂ ਦੇ ਤੌਰ ਤੇ ਵੀ ਬਹੁਤ ਵਧੀਆ ਲਿਖਾਰੀ ਵੀ ਆ, ਔਰ ਜੇ ਇਨਸਾਨਾਂ ਦੀ ਗੱਲ ਕਰੀਏ ਬਹੁਤ ਵਧੀਆ ਇਨਸਾਨ ਵੀ ਆ। ਅੱਜ ਸਾਡੇ ਨਾਲ ਮੌਜੂਦ ਆ ਪ੍ਰਗਟ ਮਾਨਗੜ੍ਹ ਜੀ। ਮਾਨਗੜ੍ਹ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਭਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹਰਪ੍ਰੀਤ ਸਿੰਘ ਬੱਬੂ ਮੁਨਕ ਭਾਜੀ, ਤੇ Punjabi Rang TV ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ ਜੀ।
ਪ੍ਰਗਟ ਮਾਨਗੜ੍ਹ ਜੀ, ਜੇ ਆਪਾਂ ਪਹਿਲੇ ਤੁਹਾਡੇ ਨਾਲ ਤੁਹਾਡੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ, ਤੁਹਾਡੀ ਪੜ੍ਹਾਈ ਲਿਖਾਈ ਬਾਰੇ ਗੱਲਬਾਤ ਕਰਾਂਗੇ ਔਰ ਤੁਹਾਡੀ ਫੈਮਿਲੀ ਬਾਰੇ ਗੱਲਬਾਤ ਕਰਾਂਗੇ, ਔਰ ਆਪਾਂ kabaddi ਕਮੈਂਟਰ ਦੇ ਵਿੱਚ ਜਾਂ kabaddi ਲਿਖਾਰੀਆਂ ਵਿੱਚ ਕਿਵੇਂ ਆਏ ਉਹਦੇ ਬਾਰੇ ਵੀ ਅੱਜ ਆਪਾਂ ਇਸ ਇੰਟਰਵਿਊ ਦੇ ਵਿੱਚ ਗੱਲਬਾਤ ਕਰਾਂਗੇ। ਤੇ ਪਹਿ ਸਾਡਾ ਪਹਿਲਾ ਸਵਾਲ ਹੈ ਕਿ ਆਪਣਾ ਪਿਛੋਕੜ ਬਾਰੇ ਜਾਣਕਾਰੀ ਸਾਡੇ ਦਰਸ਼ਕ ਵੀਰਾਂ ਨੂੰ ਦਿਓ ਕਿ ਆਪਾਂ ਕਿੱਥੋਂ ਆ ਔਰ ਕਿੱਥੋਂ ਉੱਠ ਕੇ ਕਿੱਥੇ ਤੱਕ ਆਏ।
ਭਾਈ ਮੇਰਾ ਪਿੰਡ ਮਾਨਗੜ੍ਹ ਜੀ ਤੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਜੀ।
ਜੀ। ਜੀ।
ਤੇ ਘਰ ਦੇ ਵਿੱਚ ਮਾਤਾ ਪਿਤਾ ਜੀ ਤੇ ਮੇਰੀਆਂ ਦੋ ਭੈਣਾਂ ਵਿਆਹੀਆਂ ਹੋਈਆਂ ਨੇ ਤੇ ਮੇਰੀ ਵਾਈਫ ਆ ਜੀ।
ਜੀ। ਜੀ। ਜੀ, ਠੀਕ ਆ।
ਹਾਂਜੀ।
ਅੱਛਾ ਮਾਨਗੜ੍ਹ ਜੀ, ਆਪਾਂ ਤੁਸੀਂ ਬਹੁਤ ਵਧੀਆ ਲਿਖਾਰੀ ਵੀ ਹੋ ਔਰ ਆਪਾਂ ਨੂੰ ਲਿਖਣ ਦਾ ਸ਼ੌਂਕ ਕਿਵੇਂ ਪਿਆ?
ਹਾਂਜੀ।
ਭਾਈ ਵੈਸੇ ਬਚਪਨ ਤੋਂ ਹੀ ਸੀ ਲਿਖਣ ਦਾ ਸ਼ੌਂਕ, ਕੁਦਰਤੀ ਜਿੱਦਾਂ ਨਾ, ਤੇ ਗੋਡ ਗਿਫਟ ਮਾਲਕ ਨੇ ਬਖਸ਼ਿਆ ਸੀ।
ਜੀ।
ਤੇ ਜਿੱਦਾਂ ਸਪੀਕਰਾਂ ਦੇ ਵਿੱਚ ਵਿਆਹਾਂ ਦੇ ਗਾ- ਗਾਣੇ ਲੱਗਦੇ ਹੁੰਦੇ ਸੀ, ਉਹ ਮੰਨਾ ਮਨ ਦੇ ਵਿੱਚ ਪੈਂਦੇ ਸੀ, ਤਾਂ ਫਿਰ ਲਾਸਟ ਦੇ ਵਿੱਚ ਕਿਸੇ ਗੀਤਕਾਰ ਦੇ ਪਿੰਡ ਦਾ ਨਾਮ ਆ ਗਿਆ ਤਾਂ ਉਹ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਸੀ ਵੀ ਯਾਰ ਅਸੀਂ ਵੀ ਕੋਈ ਏਦਾਂ ਹੋਵੇ ਏਦਾਂ ਫਿਰ।
ਜੀ। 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 ਤੇ ਮਾਨਗੜ੍ਹ ਜੀ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕੀਤੀ, ਕਿਹਨਾਂ ਵੱਲ ਦੇਖ ਕੇ ਤੁਹਾਡੇ ਮਨ ਦੇ ਵਿੱਚ ਉਤਸ਼ਾਹਤ ਜਾਗਿਆ ਕਿ ਯਾਰ ਮੈਂ ਵੀ ਇੱਕ ਲਿਖਾਰੀ ਬਣਾਂ?
ਹਾਂਜੀ,
ਔਰ ਜਾਂ ਤੁਹਾਡੇ ਪਿੰਡ ਵਿੱਚੋਂ ਕੋਈ ਲਿਖਾਰੀ ਸੀਗਾ ਜਾਂ ਤੁਹਾਡੀ ਫੈਮਿਲੀ ਵਿੱਚੋਂ ਕੋਈ ਸੀਗਾ ਜਿਨ੍ਹਾਂ ਵੱਲ ਦੇਖ ਕੇ ਤੁਹਾਨੂੰ ਪ੍ਰੇਰਿਤ ਹੋ ਤੁਸੀਂ ਪ੍ਰੇਰਿਤ ਹੋਏ ਕਿ ਯਾਰ ਮੈਂ ਵੀ ਇੱਕ ਲਿਖਾਰੀ ਦੇ ਤੌਰ ਤੇ ਆਪਣਾ ਨਾਮ ਵਿ- ਵਿਕਸਿਤ ਕਰਾਂ?
ਨਹੀਂ ਭਾਈ, ਪਿੰਡ ਚੋਂ ਤਾਂ ਕੋਈ ਨਹੀਂ ਸੀ, ਨਾ ਕੋਈ ਏਦਾਂ ਲਾਗੇ ਛਾਗੇ ਸੀ ਏਦਾਂ।
ਜੀ।
ਉਦਾਂ ਹੀ ਜਿੱਦਾਂ ਗਾਣੇ ਸੁਣਦੇ ਸੀ ਤਾਂ ਫਿਰ ਵਧੀਆ ਲੱਗਦੇ ਸੀ, ਫਿਰ ਉੱਥੋਂ ਜਿਹੜਾ ਚੇਟਕ ਲੱਗ ਗਈ ਹੌਲੀ ਹੌਲੀ ਗੀਤ ਲਿਖਣ ਦੀ ਜਿੱਦਾਂ ਨਾ।
ਜੀ। ਠੀਕ ਹੈ। ਠੀਕ ਹੈ। ਅੱਛਾ, ਜਦੋਂ ਤੁਸੀਂ ਗੀਤ ਲਿਖਣ ਦੀ ਸ਼ੁਰੂਆਤ ਕੀਤੀ ਜਾਂ ਕਵਿਤਾਵਾਂ ਜਾਂ ਸ਼ੇਰ ਲਿਖਣ ਦੀ ਸ਼ੁਰੂਆਤ ਕੀਤੀ, ਉਸ ਟਾਈਮ ਤੇ ਤੁਹਾਨੂੰ ਕਿਹੜੇ ਕਿਹੜੇ ਵੀਰਾਂ ਭੈਣਾਂ ਨੇ ਸਪੋਰਟ ਕੀਤੀ ਕਿ ਪ੍ਰਗਟ ਤੂੰ ਵਧੀਆ ਲਿਖਦਾ ਤੇ ਆਪਾਂ ਤੁਹਾਡੇ ਨਾਲ ਆ, ਹੋਰ ਵਧੀਆ ਲਿਖੋ?
ਹਾਂਜੀ ਭਾਈ। ਹਾਂਜੀ। ਭਾਈ ਮੈਂ ਨੌਵੀਂ ਦਸਵੀਂ ਚ ਪੜ੍ਹਦਾ ਸੀ ਤੇ ਉਦੋਂ ਸੁਖਜੀਤ ਰਾਜੇ ਭਾਜੀ ਹੁਣੇ ਦਸੂਹੇ ਤੋਂ ਆਪਣੇ ਵਧੀਆ ਸਿੰਗਰ ਆ, ਤੇ ਉਦੋਂ ਉਹਨਾਂ ਦੀਆਂ ਅਹ ਉਹਨਾਂ ਐਲਬਮ ਉਹਨਾਂ ਦੀ ਆਈ ਸੀ ਇੱਕ, ਤੇ ਉਹਨਾਂ ਨੂੰ ਮੈਂ ਲਿਸ਼ਕਾਰੇ ਪ੍ਰੋਗਰਾਮ 'ਚ ਦੇਖਿਆ ਜਿੱਦਾਂ ਇੱਕ ਦੋ ਦਿਨ ਪਹਿਲਾਂ, ਤੇ ਫਿਰ ਇਹ ਇਹ ਅਗਲੇ ਦਿਨ ਮੈਂ ਭਾਜੀ ਹੁਣਾਂ ਨੂੰ ਉਹਨਾਂ ਦਾ ਦਫ਼ਤਰ ਮਿਲਣ ਚਲ ਗਿਆ ਕਿਸੇ ਤੋਂ ਨੰਬਰ ਮਿਲ ਕੇ ਤਾਂ।
ਜੀ। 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 ਜੀ।
ਤੇ ਉਦੋਂ ਫੋਨ ਤਾਂ ਨਹੀਂ ਹੁੰਦਾ ਸੀ, ਐਸਟੀਡੀ ਤੋਂ ਮੈਂ ਫੋਨ ਕੀਤਾ ਫਿਰ, ਤੇ ਮੈਂ ਦਸੂਹੇ ਭਾਈ ਹੁਣਾਂ ਨੂੰ ਮਿਲਣ ਗਿਆ ਤੇ ਉੱਥੇ ਭਾਜੀ ਹੁਣੀ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਜਿੱਦਾਂ।
ਜੀ। ਜੀ।
ਤੇ ਗੀਤ ਉਹਨਾਂ ਨੇ ਮੇਰੇ ਨਹੀਂ ਲਏ, ਪਰ ਉਹਨਾਂ ਨੇ ਕਿਹਾ ਵੀ ਆਪਾਂ ਜ਼ਰੂਰ ਇੱਕ ਦਿਨ ਤੇਰੇ ਗੀਤ ਕਰਾਂਗੇ ਤੇ ਤੂੰ ਵਧੀਆ ਲਿਖ ਸਕਦਾ, ਅਗਲੇ ਆਉਣ ਵਧੀਆ ਹੋਰ ਲਿਖਦਾ ਰਹਿ, ਨਿਖਾਰ ਕਰ।
ਜੀ। ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਤੁਸੀਂ ਮੈਂ ਮੈਂ ਸੁਣਿਆ ਕਿ ਤੁਸੀਂ ਬਹੁਤ ਸਾਰੀਆਂ ਅਖਬਾਰਾਂ ਵਿੱਚ ਵੀ ਛਪੇ ਆ।
ਹਾਂਜੀ।
ਤੇ ਅਖਬਾਰਾਂ ਵਿੱਚ ਆਉਣ- ਅਖਬਾਰਾਂ ਤੇ ਛਪਣ ਦਾ ਕਿਵੇਂ ਸਬੱਬ ਬਣਿਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਠੀਕ ਹੈ ਭਾਈ, ਜਿੱਦਾਂ ਫਿਰ ਪਲੱਸ ਵਨ ਦੇ ਵਿੱਚ ਸ਼ਹਿਰ ਦਸੂਹੇ ਦੇ ਵਿੱਚ ਖਾਲਸਾ ਸਕੂਲ ਦੇ ਵਿੱਚ ਉੱਥੇ ਮੈਂ ਪੜ੍ਹਨ ਲੱਗ ਪਿਆ।
ਜੀ।
ਤੇ ਫਿਰ ਉੱਥੇ ਅਮਨ ਧਾਮੀ ਮੇਰਾ ਵੀਰ ਰਾਏਚੱਕ ਪਿੰਡ ਤੋਂ, ਅੱਜ ਕੱਲ੍ਹ ਨਿਊਜ਼ੀਲੈਂਡ ਦੇ ਵਿੱਚ ਵਸਦਾ, ਉਸ ਭਰਾ ਨੇ ਜਿੱਦਾਂ ਮੇਰੇ ਅਮ, ਦੇਖਿਆ ਵੀ ਇਹਦੇ ਵਿੱਚ ਗੁਣ ਹੈਗਾ ਲਿਖਣ ਦਾ, ਉਹਨੂੰ ਵੀ ਥੋੜਾ ਬਹੁਤ ਸ਼ੌਂਕ ਸੀ।
ਜੀ। ਜੀ।
ਉਹਦੇ ਨਾਲ ਮੇਰੀ ਜਿੱਦਾਂ ਸੋਚ ਮਿਲ ਗਈ ਜਿੱਦਾਂ, ਤੇ ਉਸ ਭਰਾ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਵੀ ਹਾਂ ਵੀ ਆਪਾਂ ਹੋਰ ਕਰ ਸਕਦੇ ਵਧੀਆ ਨਾ, ਤੇ ਤੂੰ ਵਧੀਆ ਵਧੀਆ ਲਿਖ, ਆਪਾਂ ਗਾਇਕਾਂ ਤੱਕ ਵੀ ਪਹੁੰਚ ਕਰਾਂਗੇ।
ਜੀ। ਜੀ।
ਫਿਰ ਮੈਨੂੰ ਉੱਥੋਂ ਬਹੁਤ ਹੌਸਲਾ ਮਿਲਿਆ।
ਜੀ। ਜੀ।
ਫਿਰ ਆਪਣੇ ਅਹ, ਜਿੱਦਾਂ ਗਾਂਹ ਫਿਰ ਕਾਲਜ ਵਿੱਚ ਗਿਆ ਤੇ ਉੱਥੇ ਆਪਣੇ ਵੀਰ ਰਾਜਨ ਝਿੰਗੜ ਕਲਾਂ ਤੋਂ ਆ ਜੀ ਮੁੰਡਾ ਆਪਣਾ, ਤੇ ਸਤਨਾਮ ਢੱਟ ਤੇ ਢੱਟਾ ਪਿੰਡ ਤੋਂ, ਆਪਣੇ ਆਕਾਸ਼ਦੀਪ ਪਤਨ ਚੱਕ ਤੋਂ ਮੇਰਾ ਵੀਰ ਆ, ਟੀਚਰ ਆ ਤੇ ਨਹੀਂ ਹੁਣ ਅੱਜ ਕੱਲ੍ਹ ਸਾਡੇ ਵੀਰ, ਤੇ ਉਹਨਾਂ ਭਰਾਵਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ।
ਜੀ। ਜੀ।
ਤਾਂ ਫਿਰ ਹੌਲੀ ਹੌਲੀ ਮੈਂ ਗਾਇਕਾਂ ਤੋਂ ਵੀ, ਵੱਡੇ ਵੱਡੇ ਸਿੰਗਰਾਂ ਤੋਂ ਵੀ ਜਾਂਦੇ ਰਿਹਾ ਜਿੱਦਾਂ।
ਜੀ। ਅੱਛਾ, ਜੇ ਕਿਸੇ ਹੁਣ ਤੱਕ ਜਿੰਨੇ ਤੁਸੀਂ ਗੀਤ ਲਿਖੇ, ਉਹਨਾਂ ਵਿੱਚੋਂ ਕੋਈ ਰਿਕਾਰਡ ਹੋਇਆ ਹੋਵੇ?
ਇਹ ਭਾਜੀ ਇਦਾਂ ਸੁਖਜੀਤ ਰਾਜ ਭਾਈ ਉਹਨਾਂ ਨੇ ਵੀ ਇੱਕ ਗੀਤ ਲਿਆ ਸੀ, ਉਹ ਵੀ ਰਿਕਾਰਡ ਹੋਣਾ ਹੋਣਾ ਸੀ ਜਿੱਦਾਂ, ਉਹ ਫਿਰ ਵਿਦੇਸ਼ ਚੱਲ ਗਿਆ ਸ਼ਾਇਦ ਤੇ ਉਹ ਫਿਰ ਗੱਲ ਨਹੀਂ ਬਣੀ।
ਜੀ।
ਤੇ ਗੁਰਪ੍ਰੀਤ ਭਾਜੀ ਹੁਣੀ ਭੋਗਪੁਰ ਤੋਂ ਆ, ਜਿਹੜੇ ਮੁੰਡਿਆਂ ਦੀ ਟੋਲੀ ਫੇਮ, ਉਹਨਾਂ ਨੇ ਵੀ ਇੱਕ ਗੀਤ ਸਿਲੈਕਟ ਕੀਤਾ ਸੀ।
ਜੀ।
ਉਹਨਾਂ ਦਾ ਕੋਈ ਆਏ ਨਹੀਂ ਐਲਬਮ ਉਹਦਾ, ਪਤਾ ਨੀ ਕੀ ਚੱਕਰ ਕੋਈ ਪੈ ਗਿਆ। ਫਿਰ ਆਪਣੇ ਭਾਜੀ ਮਲਕੀਤ ਬੁੱਲੇ ਭਾਜੀ ਹੁਣਾਂ ਨੇ ਇੱਕ ਗੀਤ ਮੇਰਾ ਗਾਇਆ ਜਿੱਦਾਂ, ਉਹ ਜਲਦ ਰਿਕਾਰਡ ਹੋਵੇਗਾ।
ਜੀ। ਓਕੇ ਓਕੇ, ਠੀਕ ਹੈ ਜੀ।
ਹਾਂਜੀ, ਹਿਊਟ ਗੀਤ ਆ। ਹਾਂਜੀ
ਤੇ ਮਲਕੀਤ ਬੁੱਲੇ ਹੋਣਾ ਜੀ ਦੇ ਨਾਲ ਕਾਫੀ ਫੇਮਸ ਹੈਗੇ ਉਹ, ਉਹਨਾਂ ਨਾਲ ਕਿਵੇਂ ਵਾਰਤਾਲਾਪ ਹੋਇਆ ਆਪਣਾ?
ਹਾਂਜੀ ਹਾਂਜੀ। ਉਹਨਾਂ ਦੇ ਨਾਲ ਮੈਂ ਜਦੋਂ ਕਾਲਜ ਪੜ੍ਹਦਾ ਸੀ ਉਦੋਂ ਹੀ ਮੈਂ ਉਹਨਾਂ ਨੂੰ ਜਾਣਦਾ ਸੀ, ਉਹਨਾਂ ਦੇ ਜਾਣਦਾ ਰਹਿੰਦਾ ਸੀ ਜਿੱਦਾਂ।
ਜੀ।
ਫਿਰ ਉਦੋਂ ਦੇ ਉਹਨਾਂ ਨੇ ਕਾਫੀ ਪਿਆਰ ਸੀ ਉਹਨਾਂ ਦੇ ਨਾਲ, ਭਾਜੀ ਉਹਨਾਂ ਦੇ ਨਾਲ।
ਅੱਛਾ ਜੀ।
ਤੇ ਉਹਨਾਂ ਨੇ ਮੇਰਾ ਇੱਕ ਗੀਤ ਕਰਨਾ ਰਿਕਾਰਡ ਹੋ ਜਾਣਾ ਬਸ ਜਲਦ, ਜਿੱਦਾਂ ਆਉਣ ਵਾਲਾ ਹੀ ਹੈ।
ਠੀਕ ਹੈ। ਹੁਣ ਤੱਕ ਵੈਸੇ ਆਪਾਂ ਮਾਨਗੜ੍ਹ ਜੀ ਕਿੰਨੇ ਕੁ ਕਵਿਤਾਵਾਂ, ਸ਼ੇਰ ਜਾਂ ਗੀਤ ਲਿਖ ਚੁੱਕੇ ਆ, ਕੋਈ ਯਾਦ ਹੈ ਤਾਂ ਸਾਡੇ ਦਰਸ਼ਕ ਵੀਰਾਂ ਨੂੰ ਜਾਣਕਾਰੀ ਦੇ ਸਕਦੇ?
ਭਾਈ ਕਾਫੀ ਲਿਖੀਆਂ ਲੈ ਜਾਂਦਾ, ਫਿਰ ਗਿਣਤੀ ਨਹੀਂ ਕੀਤੀ ਏਦਾਂ, ਕਾਫੀ ਗੀਤ ਹੈ, ਕਾਫੀ ਕਵਿਤਾਵਾਂ।
ਓਕੇ। ਤੇ ਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਕਿ ਆਪਾਂ ਤੁਸੀਂ kabaddi ਦੇ ਬਹੁਤ ਵਧੀਆ ਬੁਲਾਰੇ ਵੀ ਹੋ, ਤੇ ਆਪਾਂ ਨੂੰ kabaddi ਦੇ ਬੁਲਾਰੇ ਬਣਨ ਦਾ ਕਿਵੇਂ ਮੌਕਾ ਮਿਲਿਆ ਔਰ ਜਾਂ ਕਿਵੇਂ ਸਬੱਬ ਬਣਿਆ ਕਿ ਆਪਾਂ kabaddi ਦੇ ਬੁਲਾਰਿਆਂ ਦੇ ਤੌਰ ਤੇ ਆਪਣਾ ਅੱਜ ਨਾਮ ਬਣਾ ਰਹੇ ਆ?
ਹਾਂਜੀ ਭਾਈ ਜਿੱਦਾਂ ਮੈਂ ਲਿਖਾਰੀ ਸੀਗਾ, ਫਿਰ ਕਵਿਤਾਵਾਂ ਮੇਰੀਆਂ ਸੱਚੀ ਗੱਲ ਅਖਬਾਰ ਦਸੂਹੇ ਤੋਂ ਆ, ਦੋ ਹਜ਼ਾਰ ਦਸ ਗਿਆਰਾਂ ਤੋਂ ਕਾਫੀ ਐਂ ਛਪਦੀਆਂ ਰਹੀਆਂ।
ਜੀ। ਜੀ।
ਸੁਖਵਿੰਦਰ ਭਾਜੀ ਆ, ਕਾਲੇ ਭਾਜੀ ਉੱਚੀ ਵਸੀ ਤੋਂ ਆ, ਪੱਤਰਕਾਰ ਬੜੇ ਪ੍ਰਸਿੱਧ ਆ ਜਿੱਦਾਂ, ਤੇ ਉਹਨਾਂ ਭਾਜੀ ਹੁਣਾਂ ਦੀ ਬਦੌਲਤ ਜਿੱਦਾਂ ਮੇਰੀਆਂ ਕਵਿਤਾਵਾਂ ਸੱਚੀ ਗੱਲ ਵਿੱਚ ਆਉਂਦੀਆਂ ਰਹੀਆਂ। ਫਿਰ ਹੌਲੀ ਹੌਲੀ ਮੈਂ kabaddi ਦੇ ਵਿੱਚ ਲਿਖਣ ਲੱਗ ਪਿਆ ਜਿੱਦਾਂ, ਤੇ kabaddi ਦੇ ਵਿੱਚ ਜਿੱਦਾਂ ਡੱਫਰ ਪਿੰਡ ਦਲਜੀਤ ਲੰਬੜ ਭਾਜੀ ਹੁਣਾਂ ਦੇ ਪਹਿਲਾਂ ਸ਼ੇਅਰ ਲਿਖਿਆ ਸੀ।
ਜੀ। ਜੀ।
ਫਿਰ ਭਾਨੇ ਪਿੰਡ ਤੋਂ ਜੁਗਰਾਜ ਮੇਰਾ ਵੀਰ ਆ, ਉਹਦੇ ਉੱਤੇ ਲਿਖਿਆ ਜਿੱਦਾਂ ਸ਼ੇਅਰ।
ਜੀ। ਜੀ।
ਫਿਰ ਚੱਲ ਸੋ ਚੱਲ ਜਿੱਦਾਂ ਵਧੀਆ ਕਲਮ kabaddi 'ਚ ਥੋੜਾ ਬਹੁਤਾ ਨਾਂ ਬਣ ਗਿਆ ਜਿੱਦਾਂ ਹਾਂ ਲਿਖਾਰੀਆਂ ਦੇ ਤੌਰ ਤੇ ਜਿੱਦਾਂ ਫਿਰ ਨਾਂ ਬਣ ਗਿਆ ਜਿੱਦਾਂ।
ਚੱਲਣੀ ਸ਼ੁਰੂ ਹੋ ਗਈ, ਨਾਮ ਬਣ ਗਿਆ ਲਿਖਾਰੀਆਂ ਤੌਰ ਤੇ ਨਾਮ ਵਿਕਸਿਤ ਹੋਇਆ ਬੰਦਾ। ਅੱਛਾ ਜੀ। ਅੱਛਾ ਜੀ।
ਤੇ kabaddi ਦੀ ਕਮੈਂਟਰੀ ਏਦਾਂ ਸੀ ਭਾਈ, ਮੈਨੂੰ ਸੱਦੇ ਉਦਾਂ ਕਾਫੀ ਆਉਂਦੇ ਰਹਿੰਦੇ ਸੀ, ਪਰ ਮੈਂ ਜਾਂਦਾ ਨਹੀਂ ਸੀ ਵੀ ਹਨਾ, ਮੈਨੂੰ ਇੰਨਾ ਪਤਾ ਨਹੀਂ ਸੀ, ਨੌਲੇਜ ਨਹੀਂ ਸੀ ਨਾ, ਫਿਰ ਨਹੀਂ ਜਾ ਸਕਦੇ ਏਦਾਂ ਫਿਰ।
ਜੀ। ਜੀ।
ਤੇ ਫਿਰ ਰਾਏਚੱਕ ਪਿੰਡ ਤੋਂ ਛਿੰਝ ਕਰਾਉਂਦੇ ਸਾਡੇ ਵੀਰ ਅਮਨ ਧਾਮੀ ਹੋਣੀ ਉਦੋਂ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਛਿੰਝ ਕਰਾਉਂਦੇ, ਵੀ ਤੂੰ ਆ ਕੇ ਨਾ ਵੀ ਕਮੈਂਟਰੀ ਕਰਨੀ ਸਾਡੇ ਕਿ ਖੇਡ ਮੇਲੇ ਤੇ।
ਅੱਛਾ ਜੀ।
ਮੈਂ ਨਹੀਂ ਉੱਥੇ ਗਿਆ ਬਾਈ, ਮੈਂ ਕਿਹਾ ਮੈਂ ਕੀ ਬੋਲਣਾ ਤੇ।
ਅੱਛਾ ਜੀ।
ਤੇ ਕਾਲੇ ਝਿੰਗੜ ਪਿੰਡ ਤੋਂ ਕੁਲਵੀਰ ਟੋਨੀ ਭਰਾ ਸਾਡਾ, ਤੇ ਉਹ ਮੇਰੇ ਘਰ ਹੀ ਆ ਗਿਆ ਵੀ ਇੰਨੀ ਤਰੀਕ ਨੂੰ ਸਾਡੇ ਨਾ ਕ੍ਰਿਕਟ ਟੂਰਨਾਮੈਂਟ ਫਾਈਨਲ ਦੇਣਾ, ਵੀ ਤੂੰ ਇਕੱਲੇ ਤੂੰ ਵੀ ਆਉਣਾ ਕਮੈਂਟਰੀ ਕਰਨਾ।
ਅੱਛਾ ਜੀ। ਅੱਛਾ ਜੀ।
ਤੇ ਮੈਂ ਉਹਨੂੰ ਦੱਸਿਆ, ਮੈਂ ਯਾਰ ਲਿਖਦਾ ਹੀ ਆ। ਉਹ ਕਹਿੰਦਾ ਨਹੀਂ ਜੋ ਮਰਜ਼ੀ ਤੂੰ ਤੂੰ ਹੀ ਆਉਣਾ, ਜਦੋਂ ਤੂੰ ਮਾੜਾ ਮੋਟਾ ਬੋਲਦਾ ਹੀ ਉੱਤੇ।
ਅੱਛਾ ਜੀ।
ਤੇ ਮੈਨੂੰ ਇੰਨਾ ਹੈ ਨਹੀਂ ਸੀ ਭਾਈ, ਕੌਨਫੀਡੈਂਸ ਨਹੀਂ ਸੀ, ਉਹ ਨਹੀਂ ਬੁਲਾ ਰਹੇ ਸੀ ਉਦੋਂ।
ਜੀ।
ਤੇ ਮੈਂ ਉਹ ਕਹਿੰਦੇ ਸੀ ਨਾਰਾਜ਼ ਹੋ ਜਾਣਾ ਜੇ ਤੂੰ ਨਾ ਆਇਆ।
ਅੱਛਾ।
ਫਿਰ ਮੈਂ ਗੁਰਪ੍ਰੀਤ ਭਾਜੀ ਡੱਫਰ ਤੋਂ ਆ ਜੀ, ਆਪਣੇ ਬਹੁਤ ਪਿਆਰੇ ਵੀਰ ਆ, ਪ੍ਰਸਿੱਧ ਪੱਤਰਕਾਰ ਆ।
ਜੀ। ਪ੍ਰੀਤ।
ਹਾਂਜੀ, ਪ੍ਰੀਤ ਡੱਫਰ ਵਾਲੇ, ਉਹਨਾਂ ਦੇ ਨਾਲ ਆਪਣਾ ਬਹੁਤ ਮਿੱਤਰਤਾ।
ਜੀ।
ਤੇ ਉਹ ਮੈਂ ਭਾਜੀ ਹੁਣਾਂ ਨੂੰ ਕਿਹਾ, ਮੈਂ ਕਿਹਾ ਯਾਰ ਇਦਾਂ ਗੱਲ ਆ ਵੀ ਮੁੰਡੇ ਨਾਰਾਜ਼ ਹੋ ਜਾਣੇ, ਵੀ ਤੁਸੀਂ ਤਾਂ ਮਾੜਾ ਮੋਟਾ ਬੋਲ ਰਹੇ ਨੇ, ਤੁਸੀਂ ਚੱਲ ਜਾਓ ਉੱਥੇ।
ਜੀ।
ਤੇ ਉਹ ਕਹਿੰਦੇ ਵੀ ਮੈਂ ਏਦਾਂ ਇਕੱਲੇ ਨੇ ਜਾਣਾ ਨਹੀਂ, ਤੂੰ ਮੇਰੇ ਨਾਲ ਚੱਲ। ਮੈਂ ਚਲੋ ਆਪ ਦੋਨੇ ਜਣੇ ਚੱਲ ਗਏ ਉੱਥੇ।
ਜੀ।
ਤੇ ਜਦੋਂ ਭਾਜੀ ਹੁਣਾਂ ਨੂੰ ਮੈਕ ਫੜਾਇਆ ਤੇ ਉਹ ਮੁੰਡੇ ਮੈਨੂੰ ਗੁੱਸੇ ਵੀ ਹੋਏ ਵੀ ਯਾਰ ਅਹ ਅਸੀਂ ਤਾਂ ਤੈਨੂੰ ਕਿਹਾ ਸੀ। ਮੈਂ ਕਿਹਾ ਨਹੀਂ ਭਾਜੀ, ਮੁੰਡਾ ਭਾਜੀ ਬੋਲਣਗੇ ਏਦਾਂ।
ਅੱਛਾ ਜੀ।
ਤੇ
ਜਦੋਂ ਪਹਿਲੀ ਵਾਰੀ ਤੁਸੀਂ ਗਰਾਊਂਡ ਦੇ ਵਿੱਚ ਮਾਈਕ ਫੜਿਆ, ਉਸ ਟਾਈਮ ਸਾਨੂੰ ਕਿਹੋ ਜਿਹਾ ਮਹਿਸੂਸ ਹੋਇਆ ਸੀਗਾ?
ਹਾਂਜੀ, ਪਹਿਲੀ ਵਾਰ ਫੇਰ ਭਾਜੀ ਇਦਾਂ ਸਬੱਬ ਬਣਿਆ ਵੀ ਉਸ ਤੋਂ ਬਾਅਦ ਮੈਨੂੰ ਹੋਰ ਵੀ ਇਦਾਂ ਕਈ ਟੂਰਨਾਮੈਂਟਾਂ ਸੱਦੇ ਆ, ਪਰ ਮੈਂ ਨਾ ਹੀ ਕਰਦਾ ਰਿਹਾ।
ਜੀ।
ਇੱਧਰ ਅੰਮ੍ਰਿਤਸਰ ਵੱਲੋਂ ਵੀ ਆਪਣੇ ਰਿਸ਼ਤੇਦਾਰ ਉੱਧਰ ਵੀ ਟੂਰਨਾਮੈਂਟ ਕਰਵਾਉਂਦੇ ਉਹ, ਤੇ ਮੈਂ ਗਿਆ ਨਹੀਂ।
ਜੀ।
ਫਿਰ ਭਾਈ ਫੇਰ ਆਪਣਾ ਵੀਰ ਆ ਮਾਂਗੇ ਪਿੰਡ ਤੋਂ ਇਕਬਾਲ ਸਿੰਘ ਕੈਲਾ, ਟੋਚਨਾ ਤਵੀਆਂ ਦੇ ਖੇਡ ਮੇਲਿਆਂ ਚ ਨਾ ਉਹਦਾ ਬਹੁਤ ਨਾਂ ਭਰਾ ਦਾ।
ਜੀ। ਅੱਛਾ ਜੀ।
ਤੇ ਉਹ ਭਰਾ ਨੇ ਮੈਨੂੰ ਰਾਤ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਵੀ ਮੈਂ ਟੂਰਨਾਮੈਂਟ ਰੱਖ ਰੱਖ ਲਿਆ ਇਦਾਂ ਇੱਥੇ ਬੁੱਢੀ ਪਿੰਡ ਟਾਂਡੇ ਦੇ ਲਾਗੇ ਕਰਕੇ, ਤੇ ਟੋਚਨ ਮੇਲੇ ਆ, ਵੀ ਤੈਨੂੰ ਨਾਲ ਜਾਣਾ ਪੈਣਾ।
ਓਕੇ। ਜੀ।
ਮੈਂ ਮੈਂ ਕਿਹਾ ਵੀ ਇੰਨੇ ਬੁਲਾਰੇ ਹੈਗੇ ਵੀ ਮੈਨੂੰ ਪਤਾ ਨਹੀਂ ਕਾਹਤੋਂ ਹਨਾ।
ਜੀ।
ਮੈਂ ਕਿਹਾ ਬਾਈ ਹੋਰ ਕਿਸੇ ਨੂੰ ਕਹਿ ਲਓ। ਕਹਿੰਦੇ ਨਹੀਂ, ਸਾਰੇ ਹੀ ਬੁੱਕ ਆ, ਅਸੀਂ ਜਲੰਧਰ ਤੱਕ ਮੁੰਡੇ ਨੂੰ ਪੁੱਛ ਲਿਆ, ਜਿਹੜੇ ਮੁੰਡੇ ਕਮੈਂਟਰੀ ਕਰਦੇ ਆ, ਵੀ ਸਾਰੇ ਬੁੱਕ ਆ, ਤੇ ਹੁਣ ਆਖਰ ਤੇ ਤੈਨੂੰ ਹੀ ਫੋਨ ਕੀਤਾ ਵੀ ਤੈਨੂੰ ਜਾਣਾ ਪੈਣਾ ਨਾਲ ਸਾਡੇ।
ਜੀ। ਜੀ।
ਤੇ ਮੈਂ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਭਾਜੀ।
ਜੀ।
ਤੇ ਮੈਂ ਉਹਨੂੰ ਨਾ ਕਰੀ ਗਿਆ, ਉਹ ਨਾ ਮੰਨਣ ਲੱਗ, ਕਹਿੰਦੇ ਨਹੀਂ ਜਾਣਾ ਹੀ ਪੈਣਾ ਤੈਨੂੰ। ਮੈਂ ਫਿਰ ਦਿਨ ਚੜਿਆ, ਮੈਂ ਅਗਲੇ ਦਿਨ ਮੋਟਰਸਾਈਕਲ ਚੱਕਿਆ ਤੇ ਉਹਨਾਂ ਦੇ ਘਰ ਗਿਆ ਭਾਜੀ ਹੁਣਾਂ ਦੇ।
ਓਕੇ।
ਮੈਂ ਕਿਹਾ ਭਾਜੀ ਪਹਿਲਾਂ ਹੀ ਗੱਲ ਕਲੀਅਰ ਕਰ ਲਓ ਵੀ ਮੈਂ ਤੁਹਾਡੇ ਹਨਾ ਕਿ ਐਵੇਂ ਕੱਲ ਨੂੰ ਮੇਲਾ ਨਾ ਬੰਨ ਹੋਵੇ, ਖਰਾਬ ਹੋ ਗਿਆ ਤਾਂ ਫਿਰ।
ਨਵਾਂ ਖਰਾਬ ਨਾ ਹੋਵੇ। ਜੀ।
ਉਹ ਕਹਿੰਦੇ ਅਸੀਂ ਪੂਰਾ ਦੱਸਿਆ ਵਾ, ਤੂੰ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ ਯਾਰ।
ਅੱਛਾ।
ਤੇ ਮਤਲਬ ਕਿ ਉਹਨਾਂ ਨੂੰ ਅਸੀਂ ਪੂਰੀ ਗੱਲ ਕਲੀਅਰ ਕੀਤੀ ਆ, ਤੂੰ ਬਸ ਆਵਾਜ਼ਾਂ ਹੀ ਮਾਰਨੀਆਂ ਵਾ ਜਿੱਦਾਂ ਟਰੈਕਟਰਾਂ ਨੂੰ ਜਿੱਦਾਂ ਵੀ ਆ ਜਾਓ ਹਨਾ।
ਜੀ। ਜੀ।
ਤੇ ਮੈਨੂੰ ਪਤਾ ਸੀ ਕਿ ਵੀ ਸਾਡੇ ਪਿੰਡ ਹੁੰਦਾ ਟੋਚਨ ਮੇਲਾ, ਤੇ ਉਦੋਂ ਬਹੁਤ ਦਰਸ਼ਕ ਬਹੁਤ ਆ ਜਾਂਦੇ ਉੱਥੇ ਜਿੱਦਾਂ।
ਜੀ ਜੀ ਜੀ।
ਤੇ ਫਿਰ ਜਦੋਂ ਮੈਂ ਉੱਥੇ ਪਹੁੰਚਾਂ ਤੇ ਤੇ ਸਤਵਿੰਦਰ ਭਾਈ ਬੋਪਾ ਰਾਏ ਜਿਹੜੇ ਇਕਹੱਤਰ ਬਹੱਤਰ ਵਾਲੇ, ਉਹ ਮੈਨੂੰ ਉੱਥੇ ਬੁਲਾਉਣ ਆ ਗਏ।
ਅੱਛਾ ਜੀ।
ਜਦੋਂ ਮੈਂ ਤੇ ਮੈਨੂੰ ਬੜੀ ਖੁਸ਼ੀ ਹੋਈ, ਕਹਿੰਦੇ ਨਹੀਂ ਭਾਜੀ ਕੋਈ ਨਹੀਂ, ਅੱਜ ਤੁਹਾਡੀ ਡਿਊਟੀ ਲੱਗੀ ਤਾਂ ਤੁਸੀਂ ਕਰੋ ਵਧੀਆ ਜਿੱਦਾਂ।
ਅੱਛਾ ਜੀ।
ਤੇ ਮਾੜਾ ਕੁ ਹੌਸਲਾ ਮਿਲਿਆ ਉੱਥੇ, ਮੈਂ ਪੰਜ ਦਸ ਮਿੰਟ ਹੀ ਬੋਲਿਆ ਭਾਜੀ ਬੁੱਢੀ ਪਿੰਡ।
ਜੀ।
ਤੇ ਫਿਰ ਜਿੱਦਾਂ ਉਹਨਾਂ ਨੂੰ ਬੁਲਾਰੇ ਹੋਰ ਮੁੰਡੇ ਮਿਲ ਗਏ, ਜਿੱਦਾਂ ਕਈ ਸੀਗੇ ਭਾਜੀ ਇਹ ਬੈਲ ਗੱਡੀਆਂ ਦੀ ਦੌੜਾਂ ਬੋਲਦੇ ਆ, ਹੈਪੀ ਭਾਜੀ ਹੁਣੀ ਇੱਧਰੋਂ hoshiarpur ਵੱਲੋਂ ਉਹ ਆ ਗਏ, ਇੱਕ ਹੋਰ ਭਾਜੀ ਹੁਣੀ ਆ ਗਏ ਜਿੱਦਾਂ ਡਿੰਪਲ ਭਾਜੀ ਹੁਣੀ।
ਜੀ। ਜੀ। ਜੀ।
ਤੇ ਫਿਰ ਮੈਂ ਪੰਜ ਦਸ ਮਿੰਟ ਹੀ ਉੱਥੇ ਹਾਜ਼ਰੀ ਲਵਾਈ ਆਪਣੀ, ਚਲੋ ਉਹਨਾਂ ਨੇ ਫੇਰ ਵੀ ਵਧੀਆ ਮਾਨਤਾ ਨੇ ਉਦਾਂ ਹੀ ਕਰ ਦਿੱਤਾ ਮੇਰਾ।
ਅੱਛਾ, ਯਾਨੀ ਕਿ ਤੁਹਾਡੀ ਸ਼ੁਰੂਆਤ ਬੁੱਢੀ ਪਿੰਡ ਦੇ ਕਮੈਂਟ kabaddi ਤੇ ਟੋਚਨਾ ਟੋਚਨ ਮੁਕਾਬਲਿਆਂ ਤੋਂ ਹੋਈ ਆ।
ਹਾਂ, ਟੋਚਨ ਮੇਲੇ ਤੋਂ ਹੋਈ, ਹਾਂਜੀ, ਉੱਥੋਂ ਪਹਿਲੀ ਵਾਰ ਮਾੜਾ ਕੁ ਬੋਲੇ ਸੀਗੇ ਜੀ।
ਤੇ ਜਦੋਂ ਪਹਿਲੀ ਵਾਰ ਬੋਲ ਕੇ ਘਰ ਆਏ ਆ ਤੇ ਜਾਂ ਮਨ ਨੂੰ ਕਿਹੋ ਜਿਹਾ ਸਕੂਨ ਮਿਲਿਆ ਕਿ ਮੈਂ ਹਾਂ ਵੀ ਬੋਲ ਸਕਦਾ ਜਾਂ ਮੈਂ ਨਹੀਂ ਬੋਲ ਸਕਦਾ?
ਉਦੋਂ ਜਦੋਂ ਭਾਜੀ ਜਦੋਂ ਫਿਰ ਅਹ, ਉਹ ਮੁੰਡੇ ਉਹੀ ਕਮੈਂਟਰੀ ਕੀਤੀ ਬਾਅਦ ਵਿੱਚ ਉਹਨਾਂ ਨੇ, ਤੇ ਮੈਂ ਤਾਂ ਉੱਥੇ ਬੈਠਾ ਰਿਹਾ ਫਿਰ ਸਾਰਾ ਦਿਨ। ਤੇ ਜਦੋਂ ਸੱਤ ਅੱਠ ਵਜੇ ਹਨੇਰਾ ਹੋਣ ਲੱਗ ਪਿਆ ਤੇ ਫਿਰ ਮੈਂ ਕਿਹਾ ਵੀ ਹਨੇਰਾ ਹੋ ਗਿਆ, ਮੈਂ ਘਰ ਦੱਸ ਕੇ ਵੀ ਨਹੀਂ ਗਿਆ ਸੀ। ਤੇ ਮੈਂ ਕਿਹਾ ਭਾਜੀ ਕੈਲੇ ਭਾਜੀ ਉਹਨਾਂ ਨੂੰ, ਮੈਂ ਕਿਹਾ ਮੈਂ ਭਾਜੀ ਹੁਣ ਚੱਲਦਾ।
ਅੱਛਾ।
ਉਹ ਕਹਿੰਦੇ ਭਾਈ ਰੁਕ ਵੀ, ਮੈਂ ਤੇਰਾ ਸਨਮਾਨ ਕਰਾਉਣਾ। ਉਹ ਮੈਨੂੰ ਜਿੱਦਾਂ ਟਰਾਫੀ ਵਧੀਆ ਉਹਨੇ ਦਿੱਤੀ ਜਿੱਦਾਂ।
ਅੱਛਾ ਜੀ।
ਤੇ ਪਹਿਲੀ ਟਰਾਫੀ ਉੱਤੇ ਕਮੈਂਟਰ ਲਿਖਿਆ, ਮੈਨੂੰ ਬੜੀ ਖੁਸ਼ੀ ਹੋਈ, ਮਹਿਸੂਸ ਹੋਈ। ਤੇ ਉਹ ਮੈਂ ਜਾਣ ਲੱਗਾ ਤਾਂ ਮੈਨੂੰ ਅਹ, ਜਿੱਦਾਂ ਵਧੀਆ ਮਾਣ ਤਾਣ ਵੀ ਤੇਲ ਪਾਣੀ ਦੇ ਪੈਸੇ ਵੀ ਦਿੱਤੇ।
ਅੱਛਾ ਜੀ।
ਤੇ ਮੈਨੂੰ ਲੱਗਾ ਵੀ ਇਹਦੇ ਪੈਸੇ ਵੀ ਮਿਲਦੇ ਆ ਮਾੜੇ ਮੋਟੇ ਜਿੱਦਾਂ ਨਾ।
ਥੋੜਾ ਮਾਨ ਜਿਹਾ ਮਿਲਿਆ ਵੀ ਚਲੋ ਖਰਚਾ ਪਾਣੀ ਨਿਕਲ ਗਿਆ।
ਹਾਂ, ਮੈਨੂੰ ਤਾਂ ਸੀਗਾ ਵੀ ਹਾਂਜੀ ਮੈਨੂੰ ਲੱਗਦਾ ਸੀਗਾ, ਮੈਨੂੰ ਏਦਾਂ ਨਹੀਂ ਸੀ ਕਿ ਅਹ, ਮੈਨੂੰ ਤਾਂ ਇਹੀ ਹੁੰਦਾ ਸੀਗਾ ਕਿ ਟਰਾਫੀਆਂ ਮਿਲਦੀਆਂ ਕੱਲੀਆਂ ਜਿੱਦਾਂ।
ਜੀ ਜੀ ਜੀ।
ਮੈਨੂੰ ਏਦਾਂ ਬਾਅਦ ਚ ਪਤਾ ਲੱਗਾ ਫਿਰ।
ਅੱਛਾ ਮਾਨਗੜ੍ਹ ਜੀ, ਜਿਹੜੀ ਆਪਾਂ kabaddi ਕਮੈਂਟਰ ਦੀ ਜਾਣੀ ਕਿ ਤੁਸੀਂ ਹਰੇਕ ਗੇਮ ਦੇ ਵਿੱਚ ਬੋਲ ਸਕ- ਬੋਲ ਲੈਂਦੇ ਹੋ, ਜਿਹੜੀਆਂ ਕਮੈਂਟਰੀ ਦੀਆਂ ਬਰੀਕੀਆਂ ਹੁੰਦੀਆਂ, ਇਹ ਕਿਹਨਾਂ ਦੇ ਕੋਲੋਂ ਸਿੱਖਿਆ ਤੁਸੀਂ?
ਹਾਂਜੀ।
ਆਪਣਾ ਉਸਤਾਦ ਕਿਹਨਾਂ ਨੂੰ ਮੰਨਦੇ ਹੋ?
ਹਾਂਜੀ, ਉਦਾਂ ਬਈ ਚੌਹਾਨ ਸਾਹਿਬ ਹੋਣਾ ਨੂੰ ਦੇਖ ਦੇਖ ਕੇ ਆਪਾਂ ਸਿੱਖੇ ਆ, ਤੇ ਬਾਕੀ ਜਿੱਦਾਂ ਕਈ ਵਧੀਆ ਬੁਲਾਰੇ ਆ, ਉਹਨਾਂ ਨੂੰ ਸਾਰਿਆਂ ਨੂੰ ਮੈਂ ਜਿੱਦਾਂ ਸਿੱਖਦਾ ਰਹਿਣਾ ਬਾਈ ਜਿੱਦਾਂ ਕੁਛ ਨਾ ਕੁਛ। ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਹੋ ਗਏ ਤੇ ਮੈਨੂੰ ਵਧੀਆ ਲੱਗਦੇ ਜਿੱਦਾਂ ਬਲਜਿੰਦਰ ਘੁੰਮਣ ਭਾਜੀ ਹੁਣੀ ਇੱਧਰ, ਉਹ ਵੀ ਬਹੁਤ ਵਧੀਆ ਬੁਲਾਰੇ ਆ।
ਜੀ।
ਜਿੱਦਾਂ ਹੋਰ ਵੀ ਕਈ ਮੁੰਡੇ ਜਿੱਦਾਂ ਵਧੀਆ ਬੋਲਦੇ, ਮੈਨੂੰ ਮੈਂ ਸਿੱਖਦਾ ਰਹਿਣਾ ਕੁਝ ਨਾ ਕੁਝ ਉਹਨਾਂ ਤੋਂ ਜਿੱਦਾਂ।
ਜੀ।
ਹਾਂਜੀ।
ਹੌਲੀ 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 ਤੁਸੀਂ ਵੱਖ ਜਦੋਂ ਪਹਿਲੀ ਵਾਰ ਟੋਚਨ ਮੁਕਾਬਲੇ ਬੋਲੇ, ਉਸ ਤੋਂ ਬਾਅਦ kabaddi ਕੱਪ ਪਹਿਲੀ ਵਾਰੀ ਕਿਹੜੇ ਪਿੰਡ ਦੀ ਧਰਤੀ ਤੇ ਬੋਲਿਆ?
ਹਾਂਜੀ। ਉਸ ਤੋਂ ਬਾਅਦ ਫਿਰ ਭਾਜੀ ਆਪਣੇ ਅਵਤਾਰ ਸਿੰਘ ਸੇਖੋਂ ਭਾਜੀ ਆ ਸੀਕਰੀ ਪਿੰਡ ਵਾਲੇ।
ਜੀ।
ਬਲਦੀਪ ਭਾਜੀ ਹੁਣਾਂ ਧੁੱਗੇ ਧੁੱਗਾ ਬਲਦੀਪ ਧੁੱਗਾ ਜੀ।
ਬਲਦੀਪ ਧੁੱਗਾ ਭਾਜੀ। ਜੀ।
ਤੇ ਉਹਨਾਂ ਭਾਜੀ ਹੁਣਾਂ ਨੇ ਮੈਨੂੰ ਫੋਨ ਕੀਤਾ ਵੀ ਸੀਕਰੀ ਪਿੰਡ ਦੇ ਵਿੱਚ ਇਦਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਅਸ਼ਟਮੀ ਤੇ ਟੂਰਨਾਮੈਂਟ ਹੁੰਦਾ ਹਰ ਸਾਲ ਜਿੱਦਾਂ, ਬੜਾ ਪੁਰਾਤਨ ਆ।
ਜੀ।
ਤੇ ਤੁਸੀਂ ਆ ਕੇ ਨਾ ਤਿੰਨ ਦਿਨ ਉੱਥੇ ਕਮੈਂਟਰੀ ਕਰਨੀ ਆ ਜਿੱਦਾਂ।
ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ, ਮੈਂ ਉੱਥੇ ਚਲੋ ਗਿਆ ਭਾਈ, ਤੇ ਉਹਨਾਂ ਨੇ ਬਹੁਤ ਮੈਨੂੰ ਭਾਈ ਹੁਣਾਂ ਨੇ ਮਾਣ ਪਿਆਰ ਬਖਸ਼ਿਆ ਜਿੱਦਾਂ।
ਜੀ।
ਫਿਰ ਉੱਥੋਂ ਮਾੜੀ ਕਿ ਜਿੱਦਾਂ
ਸ਼ੁਰੂਆਤ ਹੋ ਗਈ।
ਹਾਂਜੀ, ਉੱਥੋਂ ਇਹ ਜ਼ਿਆਦਾ ਸ਼ੁਰੂਆਤ।
ਉਸ ਤੋਂ ਬਾਅਦ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ?
ਹਾਂਜੀ, ਉੱਥੋਂ ਫਿਰ।
ਤੇ ਚੱਲ ਸਰ ਚੱਲ ਚੱਲ ਸਰ ਚੱਲ ਚੱਲਦੇ ਰਹੇ।
ਹਾਂਜੀ। ਹਾਂਜੀ ਸਰ।
ਤੇ ਜਦੋਂ ਤੁਸੀਂ kabaddi ਕਮੈਂਟਰੀ ਦੀ ਸ਼ੁਰੂਆਤ ਕੀਤੀ, ਉਸ ਟਾਈਮ ਤੇ ਕਿਹੜੇ ਵੀਰ ਭੈਣ ਸੀਗੇ ਜਿਨ੍ਹਾਂ ਨੇ ਤੁਹਾਨੂੰ ਸਪੋਰਟ ਕੀਤੀ ਕਿ ਪ੍ਰਗਟ, ਤੁਸੀਂ kabaddi ਦੇ ਵਿੱਚ ਬਹੁਤ ਵਧੀਆ ਬੁਲਾਰੇ ਬਣ ਸਕਦੇ ਹੋ, ਆਪਾਂ ਤੁਹਾਡੇ ਨਾਲ ਆ? ਉਹਨਾਂ ਵੀਰਾਂ ਦਾ ਦਰਸ਼ਕ ਸਾਡੇ ਦਰਸ਼ਕ ਵੀਰਾਂ ਨੂੰ ਜਰੂਰ ਉਹਨਾਂ ਬਾਰੇ ਜਾਣਕਾਰੀ ਜਰੂਰ, ਨਾਮ ਬਾਈ ਫੇਸ ਨਾਮ ਲੈ ਸਕਦੇ ਹੋ ਤੁਸੀਂ।
ਭਾਈ ਸਭ ਤੋਂ ਪਹਿਲਾਂ ਤੇ ਆਪਣੇ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ, ਫਿਰ ਜਿਹਨੇ ਮੈਨੂੰ ਡੱਫਰ ਪਿੰਡ ਵਾਲੇ ਭਰਾ ਜਿੱਦਾਂ ਜੁੜੇ ਮੇਰੇ ਨਾਲ ਤੇ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ, ਹੱਲਾਸ਼ੇਰੀ ਦਿੱਤੀ ਡੱਫਰ ਪਿੰਡ ਵਾਲੇ।
ਜੀ। ਜੀ। ਜੀ।
ਸਾਰੇ ਨਗਰ ਦਾ ਮੈਂ, ਸਾਰੀ ਉਸ ਹਨਾ ਪਿੰਡ ਦਾ ਮੈਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ।
ਜੀ।
ਮੈਨੂੰ ਬਹੁਤ ਮਾਣ ਪਿਆਰ ਬਖਸ਼ਦੇ ਆ ਪ੍ਰਿੰਸੀਪਲ ਹੇਮਰਾਜ ਸਪੋਰਟਸ ਕਲੱਬ ਵਾਲੇ ਵੀਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਫਕੀਰ ਸਿੰਘ ਜੀ ਸਹੋਤਾ ਸਾਹਿਬ ਪ੍ਰਧਾਨ ਨੇ ਉਸ ਕਲੱਬ ਦੇ, ਡਾਕਟਰ ਸੁਵਿੰਦਰ ਸਿੰਘ ਲਾਖਾ ਜੀ, ਹਰਜੋਤ ਸਹੋਤਾ ਸਾਹਿਬ ਐਸਓਡੀਏ ਦੇ ਪ੍ਰਧਾਨ ਆ।
ਜੀ। ਜੀ।
ਤੇ ਹੋਰ ਵੀ ਸਾਰੇ ਭਾਜੀ ਡੱਫਰ ਪਿੰਡ ਦੇ ਜਿੰਨੇ ਵੀ kabaddi ਦੇ ਪਲੇਅਰ ਆ, ਜਿੰਨੇ ਵੀ ਪ੍ਰਮੋਟਰ ਆ, ਬਹੁਤ ਜਿਵੇਂ ਛੋਟੇ ਵੱਡੇ ਵੀਰ ਆ ਨਾ, ਬਹੁਤ ਇੱਜ਼ਤ ਮਾਣ ਉਹਨਾਂ ਨੇ ਮੈਨੂੰ ਪਿਆਰ ਸਤਿਕਾਰ ਬਖਸ਼ਦੇ ਵੀ, ਹੱਲਾਸ਼ੇਰੀ ਬਹੁਤ ਦਿੱਤੀ।
ਜੀ।
ਫਿਰ ਅਮਨ ਗਿੱਲ ਭਾਜੀ ਹੁਣੀ ਸਰੀਂਪੁਰ ਪਿੰਡ ਤੋਂ ਆ, ਆਪਣੇ ਨਗਰ ਵਿੱਚ ਬਹੁਤ ਤਗੜੇ ਟੂਰਨਾਮੈਂਟ ਕਰਵਾਉਂਦੇ ਰਿਹਾ।
ਜੀ। ਜੀ।
ਤੇ ਸਾਬੀ ਕਾਲਗੜ ਭਾਜੀ ਹੁਣੀ ਸਰੀਂਪੁਰ ਇਟਲੀ ਵਾਲੇ।
ਜੀ।
ਤੇ ਹੋਰ ਵੀ ਭਾਜੀ
ਅਮਨ ਗਿੱਲ ਹੁਣੀ ਸਿੰਘ ਘਰ ਬਾਜ਼ਾਰ ਵਾਲੇ?
ਹਾਂਜੀ ਹਾਂਜੀ, ਉਹ ਭਾਜੀ ਹੁਣੀ ਆਪਣੇ ਬਹੁਤ ਜਿੱਦਾਂ ਸਪੋਰਟ ਕਰਦੇ ਆਪਣੇ ਨਾਲ।
ਜੀ।
ਤੇ ਹੋਰ ਵੀ ਆਪਣੇ ਜੌਨੀ ਭਾਜੀ ਹੁਣੀ ਸਹੋਤਾ ਸਾਹਿਬ ਡੱਫਰ ਪਿੰਡ ਵਾਲੇ।
ਜੀ।
ਤੇ ਹੋਰ ਵੀ ਆਪਣੇ ਕਾਫੀ ਭਰਾਵਾਂ ਨੇ ਬਹੁਤ ਸਪੋਰਟ ਕੀਤੀ ਉਦੋਂ ਸ਼ੁਰੂਆਤੀ ਦਿਨਾਂ 'ਚ। ਮੰਗਜੀਤ ਭਾਜੀ ਗੰਭੋਵਾਲ ਤੋਂ ਆ।
ਜੀ।
ਤੇ ਹਾਂਜੀ, ਹੋਰ ਕਾਫੀ ਭਰਾਵਾਂ ਨੇ ਕੀਤੀ ਭਾਜੀ support।
ਅੱਛਾ, ਜਦੋਂ ਅੱਜ kabaddi ਦੀਆਂ ਗਰਾਊਂਡਾਂ ਦੇ ਵਿੱਚ ਤੁਸੀਂ ਬੋਲਦੇ ਹੋ, ਪ੍ਰਗਟ ਮਾਨਗੜ੍ਹ ਦਾ ਨਾਮ ਅੱਜ ਪੂਰੇ kabaddi ਜਗਤ ਦੇ ਵਿੱਚ ਹਰੇਕ ਬੱਚਾ ਬੱਚਾ ਜਾਣਦਾ ਜਿਹੜਾ ਕਿ kabaddi ਨੂੰ ਪਿਆਰ ਕਰਦਾ ਹੈਗਾ।
ਹਾਂਜੀ ਹਾਂਜੀ।
ਉਹ ਜਿਹੜੇ kabaddi ਕਮੈਂਟਰ ਆ, ਉਹ ਵੱਖ-ਵੱਖ ਲਿਖਾਰੀਆਂ ਦੇ ਸ਼ੇਅਰ ਬੋਲਦੇ ਆ ਕਿ ਤੁਸੀਂ ਜਦੋਂ kabaddi ਦੀ ਸ਼ੁਰੂਆਤ ਕਰ ਲਈ ਬੋਲਣ ਦੀ ਬੁਲਾਰਿਆਂ ਦੇ ਤੌਰ ਤੇ, ਤੇ ਤੁਸੀਂ ਕਿਹੜੇ-ਕਿਹੜੇ ਲਿਖਾਰੀਆਂ ਦੇ ਨਾਮ ਤੁਸੀਂ ਆਪਣੇ ਸ਼ੇਅਰ ਬੋਲਦੇ ਹੋ?
ਹਾਂਜੀ। ਭਾਈ ਮੈਂ ਥੋੜੇ ਚੌਹਾਨ ਸਾਹਿਬ ਦੇ ਵੀ ਸ਼ੇਰ ਬੋਲਦਾ, ਪਰ ਮੈਂ ਸਤਪਾਲ ਸਿੰਘ ਪਾਲੇ ਤੋਂ ਗਏ ਭਾਜੀ ਹੁਣੀ ਬਹੁਤ ਤਗੜੇ ਲਿਖਾਰੀ ਆ, ਵਧੀਆ ਇਨਸਾਨ ਆ ਭਾਜੀ।
ਜੀ। ਜੀ।
ਤੇ ਉਹਨਾਂ ਦੇ ਸ਼ੇਰ ਮੈਨੂੰ ਬਹੁਤ ਵਧੀਆ ਲੱਗਦੇ ਬੋਲਣੇ, ਬਹੁਤ ਕਮਾਲ ਦੇ ਲਿਖਦੇ ਆ ਉਹ ਜੀ।
ਅੱਛਾ ਜੀ।
ਤੇ ਫਿਰ ਆਪਣੇ ਅਜੀਤਪਾਲ ਪਨਮਾ ਪਿੰਡ ਤੋਂ ਸਾਡਾ ਭਰਾ, ਬਹੁਤ ਵਧੀਆ ਅੱਜ ਦੇ ਸਮੇਂ ਦਾ ਲਿਖਾਰੀ ਆ।
ਜੀ।
ਫਿਰ ਤੁਹਾਡੇ ਵੀ ਭਾਈ ਇੱਕ ਦੋ ਸ਼ੇਰ ਬੋਲੀ ਦੇ ਆ ਬੱਬੂ ਭਾਜੀ।
ਜੀ।
ਤੇ ਗੁਰਪ੍ਰੀਤ ਭਾਜੀ ਡੱਫਰ ਪਿੰਡ ਤੋਂ ਆ, ਉਹਨਾਂ ਦੇ ਵੀ ਸ਼ੇਰ ਬੋਲੀ ਦੇ ਆ।
ਜੀ। ਜੀ।
ਭੋਲਾ ਦਿਆਲਪੁਰੀਆ ਜੀ ਇੱਧਰ ਮਾਨਸੇ ਜ਼ਿਲ੍ਹੇ ਤੋਂ ਆ, ਉਹਨਾਂ ਦੇ ਵੀ ਲਿਖੇ ਸ਼ੇਰ ਬੋਲੀ ਦੇ ਆ।
ਜੀ। ਅੱਛਾ, ਭੋਲਾ ਦਿਆਲਪੁਰੀਆ ਜੀ ਦੇ ਨਾਲ ਤੁਹਾਡਾ ਕਿਵੇਂ ਤਾਲੁਕਾਤ ਹੈ, ਯਾਨੀ ਕਿ ਬਾ- ਉਹਨਾਂ ਦੇ ਤੱਕ ਕਿੱਦਾਂ ਪਹੁੰਚ ਹੋਈ? ਕਿਉਂਕਿ ਉਹ ਬਹੁਤ ਵਧੀਆ ਲਿਖਾਰੀ ਆ ਔਰ ਉਹਨਾਂ ਦਾ ਅੱਜ ਸ- ਜਨਮ ਦਿਨ ਵੀ ਆ।
ਹਾਂਜੀ ਹਾਂਜੀ ਭਾਜੀ, ਉਹ ਮੈਨੂੰ ਸੋਸ਼ਲ ਮੀਡੀਆ ਫੇਸਬੁੱਕ ਦੇ ਰਾਹੀਂ ਮਿਲੇ ਸੀਗੇ ਜਿੱਦਾਂ।
ਅੱਛਾ ਜੀ।
ਤੇ ਉੱਥੇ ਫਿਰ ਉਹਨਾਂ ਨੇ ਭਾਜੀ ਹੁਣਾਂ ਨਾਲ ਗੱਲਬਾਤ ਹੁੰਦੀ ਰਹੀ ਫਿਰ ਜਿੱਦਾਂ, ਉਹਨਾਂ ਨੇ ਵੀ ਬਹੁਤ ਮੈਨੂੰ ਹੱਲਾਸ਼ੇਰੀ ਦਿੱਤੀ।
ਜੀ।
ਬਿੱਟੂ ਭਾਈ ਸ਼ੰਕਰੀਆ ਜੀ।
ਬਿੱਟੂ ਸ਼ੰਕਰੀਆ ਜੀ ਬਹੁਤ ਵਧੀਆ ਲਿਖਾਰੀ ਜੀ।
ਜ਼ਿਲ੍ਹੇ 'ਚ ਪਿੰਡ ਪੈਂਦਾ, ਹਾਂਜੀ। ਸ਼ੰਕਰ ਪਿੰਡ, ਤੇ ਉੱਥੋਂ ਮੈਨੂੰ ਬਹੁਤ ਉਹ ਏਦਾਂ ਕਰਦੇ ਆ। ਫਿਰ ਸੋਨੂ ਭਾਜੀ ਫੱਤੋਵਾਲ ਸਾਹਿਬ ਤੇ ਹੈਪੀ ਕੜਿਆਣਾ ਭਾਜੀ, ਸੋਨੂ ਕਰੇਲਗਾ ਕਿਰਲਗੜ੍ਹ ਇੱਧਰ ਪਿੰਡ ਪੈਂਦਾ ਭਲਵਾਨੀ ਦੇ ਉਹ ਲਿਖਦੇ ਆ।
ਜੀ। ਜੀ।
ਗੋਪੀ ਲਖਣ ਕੇ ਤੇ ਰਾਜਾ ਖਿੱਲਾ ਜੀ, ਜੈਲੀ ਗੇਰਾ ਭਾਜੀ ਬਹੁਤ ਅਹ, ਹਾਜੀਪੁਰ।
ਜੀ।
ਤੇ ਉਹ ਤਾਂ ਮੈਂ ਜਦੋਂ ਵੀ ਕਦੇ ਮੈਨੂੰ ਮਨ ਉਦਾਸ ਹੋਵੇ, ਮੈਂ ਭਾਜੀ ਹੁਣਾਂ ਨੂੰ ਫੋਨ ਲਾਉਣਾ, ਉਹਨਾਂ ਵੀ ਬਹੁਤ ਵਧੀਆ ਇਨਸਾਨ ਆ, ਮਤਲਬ ਕਿ ਮੋਟਿਵ ਬਹੁਤ ਕਰਦੇ ਆ ਜਿੱਦਾਂ ਬੰਦੇ ਨੂੰ ਨਾ, ਵਧੀਆ ਹੌਸਲਾ ਦਿੰਦੇ ਆ, ਹੱਲਾਸ਼ੇਰੀ ਦਿੰਦੇ ਆ।
ਬਹੁਤ ਵਧੀਆ ਇਨਸਾਨ ਵੀ ਜੀ ਜੀ ਜੀ।
ਉਹਨਾਂ ਦੇ ਲਿਖੇ ਵੀ ਮੈਂ ਬਹੁਤ ਸ਼ੇਰ।
ਅੱਛਾ, ਜਿਵੇਂ ਕਿ ਅੱਜ ਕੱਲ kabaddi ਕਮੈਂਟਰਾਂ ਦੇ ਬੜੇ ਬੜੇ ਸਨਮਾਨਿਤ ਹੁੰਦੇ ਆ ਜਾਂ kabaddi ਪਲੇਅਰਾਂ ਦੇ ਬੜੇ ਬੜੇ ਸਨਮਾਨਿਤ ਹੁੰਦੇ ਆ, ਕਿ ਆਪਣੀ ਜ਼ਿੰਦਗੀ 'ਚ ਵੀ ਕੋਈ ਐਸਾ ਪਲ ਹੈ ਜਦੋਂ ਤੁਹਾਡਾ ਵੀ ਕਿਸੇ ਕਮੇਟੀ ਨੇ ਜਾਂ ਕਿਸੇ ਸਪਾਂਸਰ ਭਰਾ ਨੇ ਸਨਮਾਨਿਤ ਕੀਤਾ ਹੋਵੇ ਕਿਸੇ ਵੱਡੀ ਚੀਜ਼ ਦੇ ਨਾਲ?
ਹਾਂਜੀ। ਭਾਜੀ ਉਦਾਂ ਤਾਂ ਚਲੋ ਉਹ ਕਾਫੀ ਏਦਾਂ ਪੈਸੇ ਬੁਲਟ ਦਾ ਮੋਟਰਸਾਈਕਲ ਸਨਮਾਨ ਦੇ ਵਿੱਚ ਹੋਇਆ ਜਿੱਦਾਂ ਇੱਕ ਹਨਾ, ਤੇ ਪਰ ਸਭ ਤੋਂ ਵੱਧ ਪਿਆਰ ਇਹੀ ਸਨਮਾਨ ਆ ਵੀ ਜਦੋਂ ਕੋਈ ਹੱਸ ਕੇ ਬੁਲਾ ਲੈਂਦਾ ਵੀ ਉਹ ਬਹੁਤ ਵੱਡਾ ਸਨਮਾਨ ਮੈਂ ਮੰਨਦਾ।
ਜੀ। ਜੀ ਜੀ ਜੀ
ਪਰ ਫਿਰ ਵੀ ਜਿੱਦਾਂ ਡੱਫਰ ਪਿੰਡ ਦੀ ਧਰਤੀ ਤੇ ਜਦੋਂ ਮੈਂ ਪਹਿਲੀ ਵਾਰ ਉੱਥੇ ਉਹਨਾਂ ਨਾਲ ਸੰਪਰਕ ਵਿੱਚ ਹੋਇਆ, ਜਿੱਦਾਂ ਜੁੜਿਆ ਉਸ ਖੇਡ ਮੇਲੇ ਦੇ ਨਾਲ, ਗੋਲਡ kabaddi ਕੱਪ ਡੱਫਰ ਦੇ ਨਾਲ, ਤੇ ਉੱਥੇ ਮੇਰਾ ਸਨਮਾਨ ਜਦੋਂ ਮੈਨੂੰ ਤਾਂ ਇੰਨੀ ਦੁਨੀਆ ਆਉਂਦੀ ਉੱਥੇ ਤਾਂ ਇੱਕ ਟਰਾਫੀ ਮਿਲ ਜਾਵੇ ਉਹ ਵੀ ਬਹੁਤ ਵੱਡੇ ਮਾਣ ਵਾਲੀ ਗੱਲ ਆ ਭਾਜੀ।
ਜੀ ਜੀ। ਜੀ ਜੀ ਜੀ
ਤੇ ਉਦੋਂ ਮੈਨੂੰ ਗਿਆਰਾਂ ਹਜ਼ਾਰ ਰੁਪਈਆ ਦਲਜੀਤ ਲੰਬੜ ਭਾਈ ਅੰਤਰਰਾਸ਼ਟਰੀ kabaddi ਖਿਡਾਰੀ ਗੋਲਡੀ ਸਹੋਤਾ ਜੀ ਨਿਊਜ਼ੀਲੈਂਡ ਵਾਲੇ, ਉਹਨਾਂ ਨੇ ਮੈਨੂੰ ਦਿੱਤੇ ਸੀ।
ਜੀ
ਤਾਂ ਪੂਰੇ ਇਲਾਕੇ ਦੇ ਵਿੱਚ ਐਂ ਚਰਚਾ ਹੋ ਗਈ ਸੀ ਵੀ ਹਾਂ ਹਾਂ ਉਹ ਉਹ ਡੱਫਰ ਟੂਰਨਾਮੈਂਟ ਤੋਂ ਬਾਅਦ ਮੈਂ ਖੁੱਲ ਕੇ ਜਿੱਦਾਂ ਨਾ ਲਿਖਣ ਲੱਗਾ।
ਪਹਿਲੀ ਵਾਰੀ ਸਨਮਾਨਿਤ ਉਹਨਾਂ ਨੇ ਕੀਤਾ।
ਪਹਿਲਾਂ ਮੈਂ ਘੁੱਟ ਘੁੱਟ ਕੇ ਜਿੱਦਾਂ ਵਿੱਚ ਵਿੱਚ ਲਿਖਦਾ ਸੀ ਜਿੱਦਾਂ,
ਵੀ ਯਾਨੀ ਕਿ ਕਈ ਹੁੰਦੇ ਕਿ ਮੈਂ ਸਾਹਮਣੇ ਨਾ ਹੋ ਜਾ ਲੋਕਾਂ ਦੇ,
ਹਾਂ ਜਿੱਦਾਂ ਮਤਲਬ ਕੀ ਹੁੰਦਾ ਸੀ ਵੀ ਕਿਸੇ ਨੇ ਕਹਿ ਦੇਣਾ ਬਟ ਲਿਖਾਰੀ ਏਦਾਂ ਮਤਲਬ ਕਿ ਨਾ, ਹਾਂ ਹਾਂ ਬਈ ਕਿਸੇ ਨੇ ਉਹ ਕੀ ਕਹਿਣਾ ਕਰੇ ਜਾਣ ਕੇ ਨਾ ਛੇੜਦੇ ਮੈਨੂੰ ਤਾਂ ਕਰਦੇ ਆ ਵੀ।
ਥੋੜੀ ਜਿਹੀ ਟੋਂ ਜਿਹੀ ਵੱਜਦੀ ਸੀ। ਜੀ ਜੀ
ਪਰ ਉਹ ਡੱਫਰ ਪਿੰਡ ਨੇ ਮੈਨੂੰ ਬਹੁਤ ਜਿੱਦਾਂ ਮਾਣ ਪਿਆਰ ਬਖਸ਼ਿਆ। ਉੱਥੋਂ ਮੈਂ ਉਸ ਖੇਡ ਮੇਲੇ ਤੋਂ ਬਾਅਦ ਮੈਂ ਖੁੱਲ ਕੇ ਕੰਮ ਕਰਨ ਲੱਗ ਪਿਆ ਆਪਣਾ ਲਿਖਣ ਦਾ, ਜਿੱਦਾਂ ਬੋਲਾਂ ਜੋ ਵੀ ਹੈ ਨਾ।
ਅੱਛਾ ਜੀ।
ਹਾਂਜੀ
ਤੇ ਜਿਵੇਂ ਕਿ ਅੱਜ ਖਿਡਾਰੀਆਂ ਨੂੰ ਜਾਂ kabaddi ਦੇ ਬੁਲਾਰਿਆਂ ਨੂੰ, ਕਿਸੇ ਨੂੰ ਸੋਨੇ ਦੀਆਂ ਮੁੰਦੀਆਂ, ਕਿਸੇ ਨੂੰ ਚੈਨੀਆਂ, ਕਿਸੇ ਨੂੰ ਗੱਡੀਆਂ, ਕਿਸੇ ਨੂੰ ਮੋਟਰਸਾਈਕਲ, ਕਿ ਆਪਣੀ ਜ਼ਿੰਦਗੀ 'ਚ ਵੀ ਕੋਈ ਐਸਾ ਪਲ ਆਇਆ ਜਦੋਂ ਤੁਹਾਨੂੰ?
ਹਾਂਜੀ ਮੋਟਰਸਾਈਕਲ ਹਾਂਜੀ ਭਾਜੀ, ਮੈਨੂੰ ਗੋਲਡ kabaddi ਕੱਪ ਡੱਫਰ ਦੀ ਧਰਤੀ ਤੇ ਤੇ ਜੌਨੀ ਸੋਤੇ ਭਾਜੀ ਹੁਣੀ ਤੇ ਚਰਨਜੀਤ ਭਾਜੀ ਹੁਣੀ ਆਪਣੇ ਕੰਗਮਈ ਪਿੰਡ ਤੋਂ ਲਾਲੀ ਭਾਜੀ ਹੁਣੀ ਤੇ ਪੁੰਨੂ ਭਾਜੀ ਡੱਫਰ ਪਿੰਡ ਵਾਲੇ kabaddi ਦੇ ਬੜੇ ਤਕੜੇ ਖਿਡਾਰੀ ਹੋਏ, ਉਹਨਾਂ ਨੇ ਮੈਨੂੰ ਡੱਫਰ ਦੇ ਖੇਡ ਮੇਲੇ ਤੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਸੀਗਾ।
ਜੀ ਜੀ ਹੁਣ ਤੱਕ ਆਪਾਂ ਕਿੰਨੇ ਮੋਟਰਸਾਈਕਲ ਤੋਂ ਸਨਮਾਨਿਤ ਹੋ ਚੁੱਕੇ ਆ?
ਇੱਕ ਭਾਜੀ ਮੋਟਰਸਾਈਕਲ ਮਿਲਿਆ ਜੀ ਮੈਨੂੰ ਸਨਮਾਨ ਦੇ ਵਿੱਚ, ਇੱਕ ਦੋ ਜਣਿਆਂ ਨੇ ਹੋਰ ਕਿਹਾ ਸੀ ਤੇ ਉਹ ਫਿਰ
ਓਕੇ। ਅੱਜ ਕੱਲ ਇੱਕ ਹੋਰ ਤੁਹਾਨੂੰ ਅਹਿਮ ਸਵਾਲ ਆ ਕਿ ਅੱਜ ਕੱਲ ਕਈ ਜਿਹੜੇ ਪ੍ਰਮੋਟਰ ਆ ਉਹ ਬੁਲਾ ਕੇ ਵੀ ਆਪਾਂ ਫਲਾਨੇ ਕਮੈਂਟਰ ਨੂੰ ਜਾਂ ਫਲਾਨੇ kabaddi plyer ਨੂੰ ਆਪ ਚੀਜ਼ ਦਵਾਂਗੇ, ਤੇ ਉਹ ਕਈ ਵੇਲੇ ਮੁੱਕਰ ਜਾਂਦੇ, ਉਹ ਕੀ ਕਾਰਨ ਹੋ ਸਕਦਾ?
ਹਾਂਜੀ ਭਾਈ ਹਾਂਜੀ ਕਰ ਜਾਂਦੇ ਆ, ਮੇਰੇ ਨਾਲ ਵੀ ਦੋ ਤਿੰਨ ਵਾਰੀ ਹੋਇਆ ਏਦਾਂ, ਦੋ ਤਿੰਨ ਵਾਰੀ ਕਿਹਾ ਵੀ ਮੋਟਰਸਾਈਕਲ ਦਾ ਆਪਾਂ ਕਰਾਂਗੇ, ਫਿਰ ਮੈਂ ਨਹੀਂ ਬਹੁਤਾ ਭਾਈ ਏਦਾਂ ਕਰਦਾ ਵੀ ਪਿੱਛੇ ਕਿਸੇ ਦੇ ਪੈ ਜਾਣਾ ਭਾਈ ਦਿਓ ਤੁਸੀਂ ਕਿਹਾ ਸੀ, ਜਿਹਨੇ ਦੇਣਾ ਭਾਈ ਆਪੇ ਹੀ ਕਰ ਦੇਣਾ, ਐਵੇਂ ਬਹੁਤਾ ਲੋੜ ਹੀ ਨਹੀਂ ਕੋਈ।
ਜੀ ਜੀ ਅੱਛਾ ਪ੍ਰਗਟ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੋਈ ਸੁਝਾਅ ਦੇਣਾ ਚਾਹੁੰਦੇ ਹੋ?
ਭਾਜੀ ਹਲੇ ਸੁਝਾਅ ਦੇਣ ਜੋਗੇ ਤਾਂ ਹੋਏ ਤਾਂ ਹੈ ਨਹੀਂ, ਪਰ ਫਿਰ ਵੀ ਆਪਾਂ ਆਪਣੇ ਛੋਟੇ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੋ। ਇਹ ਨਹੀਂ ਇਕੱਲਾ kabaddi ਖੇਡੋ, ਕੋਈ ਵੀ ਗੇਮ ਕਰੋ, ਵੱਧ ਕੇ ਨਾ ਮੋਬਾਈਲਾਂ ਤੋਂ ਨਸ਼ਿਆਂ ਤੋਂ ਦੂਰ ਰਹੋ, ਆਪਣੇ ਮਾਤਾ ਪਿਤਾ ਦੇ ਆਗਿਆਕਾਰ ਰਹੋ ਜੀ।
ਤੇ ਹਾਂਜੀ, ਵੱਧ ਤੋਂ ਵੱਧ ਆਪਣੇ ਨਗਰਾਂ ਦਾ ਨਾਂ ਚਮਕਾਓ, ਖੇਡਾਂ ਖੇਡਾਂ ਦੇ ਨਾਲ ਜੁੜੋ ਜੀ।
ਜੀ, ਕਿ ਤੁਸੀਂ kabaddi ਦੇ ਬਹੁਤ ਵਧੀਆ ਬੁਲਾਰੇ ਹੋ। ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਜਿਵੇਂ kabaddi ਦੀ kabaddi ਦੀਆਂ ਗਰਾਊਂਡਾਂ ਦੇ ਵਿੱਚ ਸ਼ੇਰ ਬੋਲਦੇ ਹੋ, ਅੱਜ ਕੋਈ ਨਾ ਕੋਈ ਸ਼ੇਰ ਦੀਆਂ ਦੋ ਲਾਈਨਾਂ ਜ਼ਰੂਰ ਸਾਡੇ ਦਰਸ਼ਕ ਵੀਰਾਂ ਨੂੰ ਸਾਂਝੀਆਂ ਕੀਤੀ ਜਾਣ।
ਭਾਜੀ, ਆਪਣਾ ਭਰਾ ਆ ਅਜੀਤਪਾਲ ਪਨਮਾ ਭਲਾ ਉਹਦਾ ਮੈਂ ਲਿਖਿਆ ਇੱਕ ਸ਼ੇਰ ਬੋਲਦਾ ਹੁੰਦਾ ਵੀ ਤਕੜੇ ਜੁੱਸੇ ਨੇ ਯਾਰੋ ਪਹਿਲਵਾਨਾਂ ਦੇ, ਅੱਜ ਦੇਖਣ ਵਾਲੇ ਜ਼ੋਰ ਨੇ ਨੌਜਵਾਨਾਂ ਦੇ, ਕਿਹਨੇ ਮਾਰੀਆਂ ਯਾਰੋ ਡੰਡ ਬੈਠਕਾਂ ਤੇ ਅੱਜ ਪਤਾ ਲੱਗ ਜੂ ਵਿੱਚ ਮੈਦਾਨਾਂ ਦੇ।
ਜੀ। ਕਿਆ ਬਾਤ!
ਉਸਤਾਦਾਂ ਦੇ ਝੰਡੇ ਕਿਹੜੇ ਖਰੇ ਉਤਰਨਗੇ ਤੇ ਕਿਹੜੇ ਦਿਲ ਲੁੱਟਣਗੇ ਦਰਸ਼ਕਾਂ ਤੇ ਮੁੱਖ ਮਹਿਮਾਨਾਂ ਦੇ।
ਕਿਆ ਬਾਤ!
ਪਿੰਡ ਪਨਮਾ ਦਾ ਅਜੀਤਪਾਲ ਇਹੋ ਅਰਦਾਸ ਕਰਦਾ ਵੀ ਗੁੱਡੀ ਚੜੀ ਰਵੇ ਇਹਨਾਂ ਦੇ ਵਿੱਚ ਅਸਮਾਨਾਂ ਦੇ, ਗੁੱਡੀ ਚੜੀ ਰਵੇ ਇਹਨਾਂ ਦੇ ਵਿੱਚ ਅਸਮਾਨਾਂ ਦੇ। ਵੈਸੇ ਮੈਂ ਆਪਣੇ ਵੀ ਬੋਲਦਾ, ਪਰ ਮੈਨੂੰ ਹੁੰਦਾ ਵੀ ਆਪਣੇ ਭਰਾਵਾਂ ਦੇ ਵੀ ਮੈਂ ਨਾ ਨਾਲ ਨਾਲ ਸ਼ੇਰ ਬੋਲਾਂ ਵੀ।
ਨਹੀਂ, ਬਹੁਤ ਵਧੀਆ। ਜਿਵੇਂ ਕਿ ਅੱਜ ਕੱਲ ਐਨ ਆਰ I ਵੀਰ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਕਿ ਆਪਣਾ ਕੋਈ ਐਨ ਆਰ I ਵੀਰ ਹੈ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਹੋਵੇ, ਔਰ ਕਿਹੜੇ ਕਿਹੜੇ ਪਲੇਅਰ ਜਿਹੜੇ ਹੁਣ ਤੱਕ ਤੁਹਾਡੇ ਨਾਲ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਤੁਹਾਡੇ ਨਾਲ ਚੱਲ ਰਹੇ ਆ?
ਭਾਈ, ਮੇਰੇ ਨਾਲ ਅਹ, ਗੁਆਂਢੀ ਪਿੰਡ ਆ ਭਾਨੇ ਪਿੰਡ ਤੋਂ ਜੁਗਰਾਜ ਅਹ, ਭਾਨਾ ਸੰਧਲ, ਸਾਡਾ ਵੀਰ ਆਸਟ੍ਰੇਲੀਆ ਵਿੱਚ ਵਸਦਾ।
ਜੀ।
ਉਹ ਭਰਾ ਮੇਰਾ ਜਦੋਂ ਮੈਂ ਇਸ ਫੀਲਡ 'ਚ ਆਇਆ, ਮੇਰਾ ਪਹਿਲੇ ਦਿਨ ਤੋਂ ਮੇਰੇ ਨਾਲ ਅੱਜ ਵੀ ਖੜਾ ਹੈ ਜਿੱਦਾਂ।
ਓਕੇ ਜੀ।
ਭਾਵੇਂ ਆਸਟ੍ਰੇਲੀਆ 'ਚ ਰਹਿੰਦਾ, ਪਰ ਫਿਰ ਵੀ ਮੇਰੇ ਨਾਲ ਇਹਦਾ ਪੂਰਾ ਸੰਪਰਕ ਚ ਆ, ਕਦੀ ਪਿੱਠ ਨਹੀਂ ਦਿਖਾਈ ਭਰਾ ਨੇ, ਗੱਲਬਾਤ ਕਰਦਾ ਰਹਿੰਦਾ।
ਜੀ। ਬਹੁਤ ਵਧੀਆ ਪਲੇਅਰ ਵੀ ਰਿਹਾ।
ਹਾਂਜੀ, ਵਧੀਆ ਪਲੇਅਰ ਆ ਜਿੱਦਾਂ। ਤੇ ਹੋਰ ਆਪਣੇ ਭਾਜੀ ਅਮਨ ਗਿੱਲ ਭਾਜੀ ਹੁਣੀ ਡੱਫਰ ਪਿੰਡ ਤੋਂ, ਭਾਜੀ ਮੈਂ ਸਾਰੀ ਧਰ ਸਾਰੇ ਪਿੰਡ ਦਾ ਮੈਂ ਧੰਨਵਾਦ ਕਰਦਾ, ਬਹੁਤ ਉਸ ਪਿੰਡ ਨੇ ਮੇਰੀ ਸਪੋਰਟ ਕੀਤੀ ਹੈ ਭਾਜੀ।
ਜੀ।
ਤੇ ਬਾਕੀ ਅਮਨ ਗਿੱਲ ਭਾਜੀ ਹੁਣੀ ਹੋ ਗਏ, ਸਾਬੀ ਕਾਲਕਟ ਭਾਜੀ ਹੁਣੀ ਸਰੀਪੁਰ ਵਾਲੇ ਹੋ ਗਏ। ਅਹ ਬੋਦਲਾ ਟੂਰਨਾਮੈਂਟ ਹੁੰਦਾ, ਉਸ ਕਲੱਬ ਦੇ ਸਾਰੇ ਵੀਰ ਅਮਰੀਕਾ 'ਚ ਰਹਿੰਦੇ ਆ ਭਰਾ ਸਾਡੇ, ਉਹ ਵੀ ਬਹੁਤ ਸਪੋਰਟ ਕਰਦੇ ਆ। ਫਿਰ ਇੱਥੇ ਸਾਡੇ ਜੰਡੌਰ ਟੂਰਨਾਮੈਂਟ ਹੋਇਆ ਪਿਛ- ਪਿਛਲੇ ਸਾਲ, ਤੇ ਉੱਥੋਂ ਵੀ ਭਰਾਵਾਂ ਨੇ ਨਾ ਸੰਦੀਪ ਸੈਂਡੀ ਭਾਜੀ ਹੁਣੀ, ਏਕਮ ਭਾਜੀ ਜੰਡੌਰ ਪਿੰਡ ਵਾਲਾ ਸਾਡਾ ਵੀਰ, ਰਿੰਕੂ ਭਾਜੀ ਹੁਣੀ ਤੇ ਰਿੰਪੀ ਭਾਜੀ ਹੁਣੀ, ਬਹੁਤ ਉਹਨਾਂ ਨੇ ਵੀ ਬਹੁਤ ਪਿਆਰ ਬਖਸ਼ਿਆ।
ਜੀ।
ਤੇ ਪਾਨਵਾ ਵਾਲੇ ਭਰਾ ਆ, ਮਤਲਬ ਕਿ ਕਹਿਣ ਦੀ ਗੱਲ ਆਪਣੇ ਕੁਲਾਰ ਪਿੰਡ ਤੋਂ ਆ ਵੀਰ ਸਾਡੇ ਤੇ ਹਰਪ੍ਰੀਤ ਭਾਜੀ ਹੁਣੀ, ਪ੍ਰੋਫੈਸਰ ਰਮਨਦੀਪ ਸਿੰਘ, ਸਾਰੇ ਬਹੁਤ ਭਾਜੀ ਇਲਾਕਾ ਚਲੋ ਪਿਆਰ ਕਰਦਾ, ਹਾਂਜੀ।
ਜੀ। ਪਿਆਰ ਦਿੰਦਾ ਪਿਆ। ਤੇ ਆਪਣੇ ਏਰੀਏ ਤੋਂ ਕਿਤੇ ਬਾਹਰ kabaddi ਦਾ ਕਮੈਂਟਰੀ ਕਰਨ ਦਾ ਮੌਕਾ ਮਿਲਿਆ ਹੋਵੇ ਜ਼ਿਲ੍ਹਾ hoshiarpur ਤੋਂ ਬਾਹਰ?
ਭਾਜੀ, ਮੈਂ ਹਿਮਾਚਲ ਵੀ ਕੀਤੀ ਹੈ, ਜੰਮੂ ਕਸ਼ਮੀਰ ਵੀ ਕੀਤੀ ਹੈ ਜਿੱਦਾਂ ਕਮੈਂਟਰੀ।
ਜੀ।
ਤੇ ਇੱਕ ਵਾਰੀ ਮੈਂ ਦੱਸਦਾ ਵੀ ਇੱਧਰ ਉੱਤਰਾਖੰਡ ਦੇ ਵਿੱਚ ਮੈਚ ਹੁੰਦੇ ਆ ਉਧਰ, ਤੇ ਸਿਮਰਨ ਭਾਜੀ ਸਾਂਦਰੇ ਵਾਲੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਨਹੀਂ ਯਾਰ ਤੈਨੂੰ ਜਾ- ਜਾਣਾ ਪੈਣਾ ਸਾਡੇ ਨਾਲ।
ਜੀ। ਅੱਛਾ।
ਤੇ ਐਰੋ ਤੇ ਜੈਰੋ ਭਰਾ ਜਿਹੜੇ ਆ, ਉਦੋਂ ਉਹਨਾਂ ਦੇ ਵਿੱਚੋਂ ਇੱਕ ਭਰਾ ਆਇਆ ਸੀ ਉੱਥੇ ਖੇਡਣ।
ਓਕੇ।
ਉਦੋਂ ਪੰਜਾਬ ਵੀ ਇੱਧਰ ਆਇਆ ਸੀ ਖੇਡਣ ਫਿਰ ਵੀ ਕਹਿੰਦੇ ਵੀ ਤੂੰ ਉਹ- ਉਹ- ਉਹਨਾਂ ਦੀ ਮੈਚ ਦੀ ਕਮੈਂਟਰੀ ਕਰਨੀ, ਅਸੀਂ ਤੈਨੂੰ ਨਾਲ ਲੈ ਕੇ ਜਾਣਾ, ਵੀ ਤੂੰ ਸਾਡੇ ਨਾਲ ਚੱਲ।
ਜੀ। ਜੀ।
ਉਦੋਂ ਫਿਰ ਬਾਈ ਕੋਈ ਕਾਰਨ ਸੀ, ਮੇਰਾ ਕੋਈ ਪੇਪਰ ਸੀਗਾ, ਤਾਂ ਕਰਕੇ ਮੈਂ ਜਾ ਨਹੀਂ ਸਕਿਆ।
ਜੀ।
ਤੇ ਨਹੀਂ ਤਾਂ ਉਹ ਮੈਨੂੰ ਬਹੁਤ ਕਹਿੰਦੇ ਵੀ ਤੂੰ ਨਾਲ ਸਾਡੇ ਚੱਲ।
ਸੋ ਇਹ ਸਨ ਸਾਡੇ ਨਾਲ ਪ੍ਰਗਟ ਮਾਨਗੜ੍ਹ ਜੀ। ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਵਧੀਆ ਲੱਗੇਗੀ, ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੀ ਵੀਡੀਓ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਥੱਲੇ ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ ਮਾਨਗੜ੍ਹ ਜੀ, ਤੁਹਾਡਾ ਵੀ ਸਾਡੇ Punjabi Rang TV ਤੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਬਾਈ, ਤੁਹਾਡਾ ਵੀ ਬਹੁਤ ਬਹੁਤ।